ਇੱਕ ਇੱਦਾਂ ਦੀ ਧੀ ਨੂੰ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਦੇ ਹੱਥ ਦੇ ਵਿੱਚ ਬਹੁਤ ਵੱਡਾ ਹੁਨਰ ਹੈ।
ਲੋਕੀ ਫੋਨਸ 'ਚ ਵੜੇ ਰਹਿੰਦੇ ਨੇ, ਰੀਲਸ ਵਗੈਰਾ ਅਪਲੋਡ ਕਰਦੇ ਨੇ, ਬਟ ਮੈਂ ਉਸ ਟਾਈਮ ਨੂੰ ਪੇਂਟਿੰਗਸ ਵਗੈਰਾ 'ਚ ਇਨਵੈਸਟ ਕਰਦੀ ਹਾਂ।
ਤੁਹਾਡੇ ਪਿਤਾ ਜੀ ਢਾਬਾ ਚਲਾਉਂਦੇ ਨੇ, ਦੂਜੇ ਪਾਸੇ ਮਾਤਾ ਜੀ ਵੀ ਕੱਪੜੇ ਉਹਨੇ ਸਿਲਾਈ ਕਰਕੇ ਘਰ ਦਾ ਗੁਜ਼ਾਰਾ ਚਲਾਉਂਦੇ ਨੇ। ਇਹਨਾਂ ਨੂੰ ਨਹੀਂ ਲੱਗਿਆ ਕਿ ਆਪਾਂ ਸੋਸ਼ਲ ਮੀਡੀਆ 'ਤੇ ਇੰਸਟਾਗ੍ਰਾਮ ਅਕਾਊਂਟ ਬਣਾਈਏ, ਰੀਲਾਂ ਪਾਈਏ, ਜਿਸ ਤਰੀਕੇ ਨਾਲ ਅੱਜ ਕੁੜੀਆਂ ਮਸ਼ਹੂਰ ਨੇ? ਕਈ ਕੁੜੀਆਂ ਤਾਂ ਇਹ ਕਹਿ ਰਹੀਆਂ ਅੱਜ ਕੱਲ੍ਹ ਕਿ ਸਾਡਾ ਰੁਜ਼ਗਾਰ ਨਹੀਂ ਚੱਲਦਾ, ਘਰ ਗਰੀਬੀ ਬਹੁਤ ਹੈ। ਪਰ ਉਹਨਾਂ ਕੁੜੀਆਂ ਨੂੰ ਕੀ ਕਹੋਗੇ? ਤੁਹਾਡੇ ਵੀ ਘਰ ਗਰੀਬੀ ਹੈ, ਉਹਨਾਂ ਦੇ ਵੀ ਗਰੀਬੀ ਹੈ। ਉਹਨਾਂ ਨੇ ਇੱਕ ਸੋਸ਼ਲ ਮੀਡੀਆ ਦਾ ਰਾਹ ਅਪਣਾਇਆ, ਤੁਸੀਂ ਇੱਕ ਪੈਂਟਿੰਗ ਦਾ, ਤੁਹਾਡੇ ਇੱਕ ਪਰਿਵਾਰ ਦੇ ਮਿਹਨਤ ਕਰ ਰਹੇ ਹੋ।
ਬਹੁਤ ਵੱਡੀ ਗੱਲ ਹੈ। ਲਾਈਕ ਮੈਂ ਇਹੀ ਸੋਚਿਆ ਸੀ ਕਿ ਮੈਂ ਆਪਣੇ ਘਰਦਿਆਂ ਦੀ ਇੱਜ਼ਤ ਨਹੀਂ ਰੋਲ ਸਕਦੀ। ਮੈਂ ਰੀਲਸ ਵੀ ਬਹੁਤ ਕੁਝ ਕਹਿੰਦੀਆਂ ਨੇ, ਹੈ ਨਾ? ਲਾਈਕ ਇਹ ਆਪਣੇ 'ਤੇ ਡਿਪੈਂਡ ਕਰਦਾ ਆ ਆਪਾਂ ਕਿਸ ਵੇ ਨਾਲ ਉਹਨੂੰ ਕਰਨਾ ਆ। ਆਪਾਂ ਨੂੰ ਸਭ ਤੋਂ ਜ਼ਿਆਦਾ ਆਪਣੀ ਮੇਨ ਇੱਜ਼ਤ ਪਿਆਰੀ ਹੈ, ਛੱਡਣਾ it's not possible. ਸੋ ਆਪਾਂ ਨਹੀਂ ਕਰ ਸਕਦੇ, ਲਾਈਕ ਸਾਡੀ ਫੈਮਿਲੀ ਅਲਾਓ ਵੀ ਨਹੀਂ ਕਰਦੀ ਕਿ ਅਸੀਂ ਇੱਦਾਂ ਰੀਲਸ 'ਤੇ ਜਾ ਕੇ ਕਰੀਏ।
ਕਈ ਲੋਕ ਧੀਆਂ ਨੂੰ ਬੋਝ ਸਮਝਦੇ ਨੇ ਕਿ ਧੀ ਹੋ ਗਈ ਕਿ ਬਹੁਤ ਮੁਸ਼ਕਲ ਹੋ ਜਾਣਾ, ਕਿਵੇਂ ਵਿਆਹ ਕਰਾਂਗੇ, ਜਾਂ ਫਿਰ ਅੱਜ ਕੱਲ੍ਹ ਦਾ ਮਾਹੌਲ ਕਿਵੇਂ ਹੈ, ਉਸ ਨੂੰ ਕਿਵੇਂ ਅਸੀਂ ਆਪਣੀ ਧੀ ਦੇ ਨਾਲ ਨਿਭਾਵਾਂਗੇ, ਕਿਉਂਕਿ ਜਿਸ ਤਰੀਕੇ ਨਾਲ ਅੱਜ ਕੱਲ੍ਹ ਚੱਲ ਰਿਹਾ ਹੈ ਤਾਂ ਅੱਜ ਕੱਲ੍ਹ ਮਾਪਿਆਂ ਨੂੰ ਬਹੁਤ ਫਿਕਰ ਹੈ। ਪਰ ਜਿਹੜੀਆਂ ਧੀਆਂ ਆਪਣੇ ਮਾਪਿਆਂ ਦੀਆਂ ਅਤੇ ਆਪਣੀ ਇੱਜ਼ਤ ਉਹਨਾਂ ਨੂੰ ਪਿਆਰੀ ਹੁੰਦੀ ਹੈ, ਉਹ ਕਦੇ ਵੀ ਗਲਤ ਰਾਹਾਂ 'ਤੇ ਨਹੀਂ ਤੁਰਦੇ, ਭਾਵੇਂ ਕੋਈ ਫੀਲਡ ਹੋਵੇ। ਅਤੇ ਅੱਜ ਕੱਲ੍ਹ ਸੋਸ਼ਲ ਮੀਡੀਆ ਜਿਸ ਤਰੀਕੇ ਨਾਲ ਚੱਲ ਰਿਹਾ ਹੈ, ਜਿਸ ਤਰੀਕੇ ਨਾਲ ਪਿਛਲੇ ਦਿਨ ਤੁਸੀਂ ਦੇਖਿਆ ਹੋਣਾ ਕਮਲ ਕੌਰ ਭਾਬੀ ਜੋ ਕੰਚਨਾ ਕੁਮਾਰੀ ਸੀ, ਉਹਦਾ ਕਤਲ ਹੋਇਆ। ਦੂਜੇ ਪਾਸੇ ਹੋਰ ਵੀ ਜਿਹੜੀ ਕੁੜੀਆਂ ਨੂੰ ਹੁਣ ਧਮਕੀਆਂ ਆ ਰਹੀਆਂ ਨੇ ਕਿ ਜੋ ਸੋਸ਼ਲ ਮੀਡੀਆ ਰਾਹੀਂ ਉਹਨਾਂ ਵੱਲੋਂ ਵੀਡੀਓ ਬਣਾ ਕੇ ਅਸ਼ਲੀਲ ਵੀਡੀਓ ਪਰੋਸੀਆਂ ਜਾ ਰਹੀਆਂ ਨੇ, ਬੱਚਿਆਂ ਨੂੰ ਗਲਤ ਰਾਹਾਂ 'ਤੇ ਤੋਰਿਆ ਜਾ ਰਿਹਾ ਹੈ। ਤਾਂ ਦੂਜੇ ਪਾਸੇ ਉਹ ਵੀ ਧੀਆਂ ਨੇ ਜਿਹੜੇ ਆਪਣੇ ਮਾਪਿਆਂ ਦੀ ਇੱਜ਼ਤ ਰੱਖਦੀਆਂ ਨੇ, ਆਪਣੇ ਤਨ ਨੂੰ ਢੱਕ ਕੇ ਰੱਖਦੀਆਂ ਨੇ। ਦੂਜੇ ਪਾਸੇ ਕੋਈ ਵੀ ਇਸ ਤਰੀਕੇ ਦਾ ਗਲਤ ਕਦਮ ਨਹੀਂ ਚੁੱਕਦੇ ਜਿਹਦੇ ਨਾਲ ਕਿ ਉਹਨਾਂ ਦੇ ਮਾਂ-ਬਾਪ ਦੀ ਇੱਜ਼ਤ ਖਰਾਬ ਹੋਵੇ। ਇੱਕ ਇੱਦਾਂ ਦੀ ਧੀ ਨੂੰ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਦੇ ਹੱਥ ਦੇ ਵਿੱਚ ਬਹੁਤ ਵੱਡਾ ਹੁਨਰ ਹੈ, ਜੋ ਕਿ ਪੈਂਟਿੰਗ ਕਰਦੇ ਨੇ, ਨਾਲ ਨਾਲ ਆਪਣੀ ਮੈਡੀਕਲ ਦੀ ਪੜ੍ਹਾਈ ਵੀ ਕਰ ਰਹੇ ਨੇ। ਸਾਡੇ ਨਾਲ ਮੋਰਿੰਡਾ ਸ਼ਹਿਰ ਦੀ ਇੱਕ ਧੀ ਹਿਨਾ ਸਾਡੇ ਨਾਲ ਹੈ, ਗੱਲਬਾਤ ਕਰਾਂਗੇ। ਹਿਨਾ ਬਹੁਤ ਵਧੀਆ ਪੇਂਟਿੰਗ ਬਣਾਉਂਦੀ ਹੈ। ਤੁਹਾਨੂੰ ਨਾਲ ਨਾਲ ਤਸਵੀਰਾਂ ਦਿਖਾ ਰਹੇ ਹਾਂ ਜਿਸ ਤਰੀਕੇ ਨਾਲ ਉਹ ਪੇਂਟਿੰਗਾਂ ਨੇ, ਭਾਵੇਂ ਸਿੱਧੂ ਮੂਸੇਵਾਲੇ ਦੀ ਗੱਲ ਕਰੀਏ ਜਾਂ ਫਿਰ ਗੁਰੂਆਂ ਦੀਆਂ ਫੋਟੋਆਂ ਦੀ ਗੱਲ ਕਰੀਏ, ਉਹ ਪੇਂਟਿੰਗ ਹੈ ਜਾਂ ਫਿਰ ਕੋਈ ਦੇਵੀ ਦੇਵਤਿਆਂ ਦੀ ਹੋਈ, ਤਾਂ ਬੜੀ ਬਖੂਬੀ ਉਹ ਆਪਣੀ ਜਾਨ ਉਸ ਪੇਂਟਿੰਗ ਦੇ ਵਿੱਚ ਪਾ ਦਿੰਦੀ ਹੈ। ਤਾਂ ਹਿਨਾ ਸਾਡੇ ਨਾਲ, ਸਭ ਤੋਂ ਪਹਿਲਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਹਿਨਾ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹਿਨਾ। ਮੇਰਾ ਇੱਕ ਸ਼ੌਂਕ ਹੈ ਜੋ ਕਿ ਹੈ ਕਲਾਕਾਰੀ। ਮੇਰਾ ਇੱਕ ਹੀ ਡਰੀਮ ਹੈ, ਲਾਈਕ ਮੇਰਾ ਡਰੀਮ ਸੀਗਾ ਡਾਕਟਰ ਬਣਨਾ, ਬਟ ਇਹ ਮੇਰਾ ਪੈਸ਼ਨ ਹੈ ਜੋ ਕਿ ਮੈਂ ਛੱਡ ਨਹੀਂ ਸਕਦੀ ਅਤੇ ਮੇਰੇ ਲਈ ਇਹ ਮੇਰੀ ਲਾਈਫ 'ਚ ਬਹੁਤ ਵੱਡਾ ਰੋਲ ਪਲੇ ਕਰਦਾ। ਜਿਵੇਂ ਕਿ ਫਰੀ ਟਾਈਮ 'ਚ ਜਿਵੇਂ ਲੋਕ ਫੋਨਸ 'ਚ ਵੜੇ ਰਹਿੰਦੇ ਨੇ, ਰੀਲਸ ਵਗੈਰਾ ਅਪਲੋਡ ਕਰਦੇ ਨੇ, ਬਟ ਮੈਂ ਉਸ ਟਾਈਮ ਨੂੰ ਪੇਂਟਿੰਗਸ ਵਗੈਰਾ 'ਚ ਇਨਵੈਸਟ ਕਰਦੀ ਹਾਂ, ਜੋ ਕਿ ਮੇਰੇ ਲਈ ਸਾਰੇ ਮੈਨੂੰ ਇਸ ਗੱਲ ਪਿੱਛੇ ਬਹੁਤ ਐਪਰੀਸ਼ੀਏਟ ਕਰਦੇ ਨੇ ਅਤੇ ਇਹ ਗੱਲ ਪਿੱਛੋਂ ਮੈਨੂੰ ਬਹੁਤ ਜ਼ਿਆਦਾ ਸਪੋਰਟ ਮਿਲਦੀ ਹੈ, ਜਿਸ ਕਰਕੇ ਮੈਨੂੰ ਅੱਗੇ ਵੀ ਮੋਟੀਵੇਸ਼ਨ ਮਿਲਦੀ ਰਹਿੰਦੀ ਹੈ ਇਹ ਸਭ ਕੁਛ ਕਰਨ ਦੀ। ਐਂਡ ਅੱਗੇ ਵੀ ਮੈਂ ਇਹ ਹੁਨਰ ਨੂੰ ਆਪਣੇ ਨੂੰ ਜਾਰੀ ਰੱਖਣਾ ਚਾਹੂੰਗੀ ਜਦੋਂ ਮੇਰੀ 4 ਸਾਲ ਦੀ ਪੜ੍ਹਾਈ ਖਤਮ ਹੋ ਜੂਗੀ। ਲਾਈਕ ਫਿਲਹਾਲ ਮੈਂ ਫਿਜ਼ੀਓਥੈਰੇਪਿਸਟ ਬਣਨ ਦੀ ਉਹ ਕਰ ਰਹੀ ਹਾਂ, ਡਿਗਰੀ ਕਰ ਰਹੀ ਹਾਂ ਐਂਡ ਉਹ 4 ਇਅਰਸ ਦੀ ਹੈ। ਐਂਡ ਲਾਈਕ ਮੇਰਾ ਇਹ ਇੱਕ ਡਰੀਮ ਹੈ। ਪਹਿਲਾਂ ਮੇਰਾ ਪੈਸ਼ਨ ਸੀਗਾ ਵੀ ਹਾਂ ਮੈਂ ਇਸ 'ਚ ਜਾਣਾ ਆ, ਬਟ ਬਾਅਦ 'ਚ ਦੇਖਿਆ ਵੀ ਨਹੀਂ, ਸਭ ਤੋਂ ਪਹਿਲਾਂ ਜੋ ਆਪਣਾ ਕਰੀਅਰ ਹੈ ਉਹ ਸੈੱਟ ਕਰਨਾ ਆ, ਇਹ ਸਭ ਕੁਛ ਸਿਰਫ ਹੋਬੀਜ਼ ਤੱਕ ਹੀ ਸਹੀ ਹੈ। ਬਟ ਹੁਣ ਸਭ ਕੁਛ ਸਹੀ ਚੱਲ ਰਿਹਾ ਅਤੇ ਮੈਂ ਦੋਨੋਂ ਚੀਜ਼ਾਂ ਆਪਣੀਆਂ ਇਕੱਠੇ ਚਲਾ ਰਹੀਆਂ ਨੇ।
ਤੇ ਕਿਵੇਂ ਹੀ ਨਾ ਮਨ ਦੇ ਵਿੱਚ ਕਿਵੇਂ ਹੋਇਆ ਪੈਂਟਿੰਗ ਦਾ, ਕਿਵੇਂ ਤੁਹਾਡਾ ਹੁਨਰ ਕਿਵੇਂ ਬਾਹਰ ਆਇਆ? ਕਿਉਂਕਿ ਬੱਚਿਆਂ ਦੀ ਜ਼ਿੰਦਗੀ ਅੱਜ ਕੱਲ੍ਹ ਜ਼ਿਆਦਾਤਰ ਸੋਸ਼ਲ ਮੀਡੀਆ 'ਤੇ, ਫੋਨਾਂ ਦੇ ਉੱਤੇ ਹੁੰਦੀ ਹੈ ਪੜ੍ਹਾਈ ਤੋਂ ਬਾਅਦ, ਪਰ ਤੁਸੀਂ ਨਾਲ ਨਾਲ ਪੈਂਟਿੰਗ ਵੀ ਬਣਾ ਰਹੇ ਹੋ, ਦੂਜੇ ਪਾਸੇ ਪੜ੍ਹਾਈ ਵੀ ਨਾਲ ਨਾਲ। ਕਿਵੇਂ ਮਾਪੇ ਦੀ ਕਿਵੇਂ ਸਪੋਰਟ ਸੀ ਜਾਂ ਕੋਈ ਪਹਿਲਾਂ ਪਰਿਵਾਰ ਦੇ ਵਿੱਚ ਪੇਂਟਿੰਗ ਕਰਦੇ ਸੀ ਇਸ ਤਰੀਕੇ ਨਾਲ?
ਨਹੀਂ ਸਰ, ਮੇਰੇ ਪਰਿਵਾਰ 'ਚ ਪਹਿਲਾਂ ਤਾਂ ਕੋਈ ਪੇਂਟਿੰਗ ਨਹੀਂ ਕਰਦਾ ਸੀਗਾ, ਬਟ ਬਚਪਨ ਤੋਂ ਹੀ ਮੈਂ ਸਭ ਤੋਂ ਛੋਟੀ ਹੁੰਦੀ ਹਾਂ ਨਾ, ਅਤੇ ਮੇਰੇ ਵੱਡੇ ਭਰਾ ਸੀ, ਭੈਣ ਭਰਾ ਸੀਗੇ, ਉਹ ਮੇਰੇ ਤੋਂ ਵੱਡੇ ਸੀਗੇ ਅਤੇ ਮੈਂ ਉਹਨਾਂ 'ਚ ਥੋੜ੍ਹਾ ਘੁਲ ਮਿਲ ਨਹੀਂ ਪਾਉਂਦੀ ਸੀ ਅਤੇ ਮੈਂ ਆਪਣੇ ਆਪ ਨੂੰ ਨਾ ਇਹ ਚੀਜ਼ਾਂ 'ਚ ਲਾਈਕ ਰੁਚੀ ਰੱਖਦੀ ਸੀਗੀ ਇਹਨਾਂ ਵਿੱਚ। ਫਿਰ ਮੈਂ ਬਚਪਨ ਤੋਂ ਹੀ ਡਰਾਇੰਗਸ ਵਗੈਰਾ ਵਿੱਚ ਸੀਗੀ ਐਂਡ ਮੇਰੇ ਘਰ ਦੇ ਵੀ ਮੈਨੂੰ ਬਹੁਤ ਸਪੋਰਟ ਕਰਦੇ ਨੇ ਵੀ ਤੂੰ ਜੋ ਕਰਨਾ ਆ ਕਰ, ਅਸੀਂ ਤੇਰੇ ਨਾਲ ਹੈ। ਐਂਡ ਮੈਂ ਇਹ ਸਭ ਚੀਜ਼ਾਂ ਨੂੰ ਇਹ 'ਚ ਇਨਵੈਸਟ ਕੀਤਾ ਆ।
ਕਿੰਨੀ ਕੁ ਦੇਰ ਤੁਸੀਂ ਪੇਂਟਿੰਗ ਬਣਾ ਲੈਂਦੇ ਹੋ? ਮੈਂ ਦੇਖਿਆ ਤੁਸੀਂ ਕਈ ਪੇਂਟਿੰਗਾਂ ਇਸ ਤਰੀਕੇ ਨਾਲ ਬਣਾਈਆਂ ਨੇ, ਇਹ ਲੱਗਦਾ ਕਿ ਫੋਟੋ ਅਤੇ ਨਾਲ ਪੇਂਟਿੰਗ ਦੋਨੋਂ ਸੇਮ ਸੇਮ ਨੇ, ਜਾਨ ਹੀ ਪਾ ਦਿੰਦੇ ਉਸ ਤਰੀਕੇ ਦੇ ਨਾਲ ਹੀ। ਬੰਦਾ ਸਾਹਮਣੇ ਖੜ੍ਹਿਆ ਹੁੰਦਾ ਉਸ ਤਰੀਕੇ ਨਾਲ ਪੇਂਟਿੰਗ ਦਿਖ ਰਿਹਾ। ਤਾਂ ਕਿਵੇਂ ਇਹ ਤੁਸੀਂ ਅੰਦਰ ਧਾਰ ਲੈਂਦੇ ਹੋ ਪਹਿਲਾਂ ਬੰਦੇ ਦੀ? ਇਹਨਾਂ ਦਾ ਵੀ ਮਨ ਦੇ ਵਿੱਚ ਇਹੀ ਹੈ ਕਿ ਜਦੋਂ ਫੋਟੋ ਦੇਖ ਲਈ ਇੱਕ ਵਾਰੀ ਪਤਾ ਲੱਗ ਜਾਂਦਾ ਕਿੱਥੇ ਕਿੱਥੇ ਕਿਹੜਾ ਕਿਹੜਾ ਆਪਾਂ ਪੇਂਟਿੰਗ ਕਰਨੀ ਹੈ।
ਹਾਂਜੀ ਸਰ, ਲਾਈਕ ਕੁਛ ਪੇਂਟਿੰਗਸ ਹੁੰਦੀਆਂ ਨੇ ਜਿਹਦੇ 'ਚ ਆਪਾਂ ਨੂੰ ਰੈਫਰੈਂਸ ਦੀ ਲੋੜ ਪੈਂਦੀ ਹੈ, ਜਿਹਦੇ ਨਾਲ ਮੈਨੂੰ ਆਈਡੀਆ ਮਿਲਦਾ ਕਿ ਹਾਂ ਕਿੱਦਾਂ ਕਿੱਦਾਂ ਕੀ ਕਰਨਾ, ਬਟ ਮੈਂ ਉਸ ਵੇ ਨਾਲ ਆਪਣੇ ਦਿਮਾਗ 'ਚ ਸੈੱਟ ਕਰ ਲੈਂਦੀ ਹਾਂ ਵੀ ਹਾਂ ਇਹ ਚੀਜ਼ ਜਿੱਥੇ ਹੈ ਇਹ ਉੱਥੇ ਹੀ ਆਊਗੀ। ਅਤੇ ਮੈਨੂੰ ਸਭ ਤੋਂ ਵੱਡੀ ਗੱਲ ਇਹ ਹੈ, ਮੈਨੂੰ ਹਰ ਇੱਕ ਚੀਜ਼ 'ਚ ਪਰਫੈਕਸ਼ਨ ਚਾਹੀਦੀ ਹੈ, ਜਿਸ ਕਰਕੇ ਮੈਂ ਅੱਜ ਇਹ ਏਬਲ ਹਾਂ ਇਹ ਸਭ ਕੁਛ ਕਰਨ ਲਈ।
ਤਾਂ ਟਾਈਮ ਨਿਕਲ ਜਾਂਦਾ ਹੈ ਨਾ ਇਸ ਵਾਸਤੇ?
ਜੀ, ਟਾਈਮ ਤਾਂ ਕੱਢਣਾ ਪੈਂਦਾ ਹੈ, ਲਾਈਕ ਸਟੱਡੀ ਸ਼ਡਿਊਲ ਵੀ ਨਾਲ ਰੱਖਣਾ ਪੈਂਦਾ ਹੈ, ਹੈ ਨਾ, ਅਤੇ ਇਗਜ਼ਾਮਸ ਵੀ ਨੇ ਉੱਪਰੋਂ, ਅਤੇ ਜੋ ਮੇਰਾ ਲਾਈਕ ਸਟੱਡੀਜ਼ ਹੈ ਉਹ ਬਹੁਤ ਹਾਰਡ ਹੈ। ਇਹ ਸਭ ਕੁਛ ਮੈਂ ਕੰਟੀਨਿਊ ਕਰ ਨਹੀਂ ਪਾਉਂਦੀ, ਬਟ ਫਿਲਹਾਲ ਮੈਂ ਲਾਈਕ ਇੱਦਾਂ ਕਰਦੀ ਹਾਂ ਕਿ ਕਾਲਜ ਤੋਂ ਆ ਕੇ 6 ਵਜੇ ਐਂਡ ਬਾਅਦ 'ਚ ਪੜ੍ਹਾਈ ਵਗੈਰਾ ਹੋ ਗਈ ਅਤੇ ਰਾਤੀ 12 ਵਜੇ ਤੱਕ ਜਾਂ ਜਦੋਂ ਤੱਕ ਵੀ ਮੇਰਾ ਮਨ ਲੱਗੇ, ਮੈਂ ਉਦੋਂ ਤੱਕ ਮੈਂ ਡਰਾਇੰਗਸ ਵਗੈਰਾ ਕੰਟੀਨਿਊ ਕਰਦੀ ਹਾਂ।
ਅੱਛਾ, ਤੁਹਾਡੇ ਪਿਤਾ ਜੀ ਢਾਬਾ ਚਲਾਉਂਦੇ ਨੇ, ਦੂਜੇ ਪਾਸੇ ਮਾਤਾ ਜੀ ਵੀ ਕੱਪੜੇ ਸਿਲਾਈ ਕਰਕੇ ਘਰ ਦਾ ਗੁਜ਼ਾਰਾ ਚਲਾਉਂਦੇ ਨੇ। ਇਹਨਾਂ ਨੂੰ ਨਹੀਂ ਲੱਗਿਆ ਕਿ ਆਪਾਂ ਸੋਸ਼ਲ ਮੀਡੀਆ 'ਤੇ ਇੰਸਟਾਗ੍ਰਾਮ ਅਕਾਊਂਟ ਬਣਾਈਏ, ਰੀਲਾਂ ਪਾਈਏ, ਜਿਸ ਤਰੀਕੇ ਨਾਲ ਅੱਜ ਕੱਲ੍ਹ ਕੁੜੀਆਂ ਮਸ਼ਹੂਰ ਨੇ? ਕਈ ਕੁੜੀਆਂ ਤਾਂ ਇਹ ਕਹਿ ਰਹੀਆਂ ਅੱਜ ਕੱਲ੍ਹ ਕਿ ਸਾਡਾ ਰੁਜ਼ਗਾਰ ਨਹੀਂ ਚੱਲਦਾ, ਘਰ ਗਰੀਬੀ ਬਹੁਤ ਹੈ। ਪਰ ਉਹਨਾਂ ਕੁੜੀਆਂ ਨੂੰ ਕੀ ਕਹੋਗੇ ਕਿ ਤੁਹਾਡੇ ਵੀ ਘਰ ਗਰੀਬੀ ਹੈ, ਉਹਨਾਂ ਦੇ ਵੀ ਗਰੀਬੀ ਹੈ, ਉਹਨਾਂ ਨੇ ਇੱਕ ਸੋਸ਼ਲ ਮੀਡੀਆ ਦਾ ਰਾਹ ਅਪਣਾਇਆ, ਤੁਸੀਂ ਇੱਕ ਪੈਂਟਿੰਗ ਦਾ ਤੇ ਤੁਹਾਡੇ ਇੱਕ ਪਰਿਵਾਰ ਦੇ ਮਿਹਨਤ ਕਰ ਰਹੇ ਨੇ?
ਹਾਂਜੀ ਸਰ, ਇਹ ਇੱਕ ਬਹੁਤ ਵੱਡੀ ਗੱਲ ਹੈ। ਲਾਈਕ ਮੈਂ ਇਹ ਸੋਚਿਆ ਸੀ ਕਿ ਮੈਂ ਆਪਣੇ ਘਰਦਿਆਂ ਦੀ ਇੱਜ਼ਤ ਨਹੀਂ ਰੋਲ ਸਕਦੀ। ਮੈਂ ਬਚਪਨ ਤੋਂ ਹੀ ਦੇਖਦੀ ਆ ਰਹੀ ਮੇਰੇ ਘਰ ਦੇ ਮੇਰੇ ਲਈ ਕਿੱਦਾਂ ਇਨਵੈਸਟ ਕਰ ਰਹੇ ਨੇ, ਮੇਰੀ ਫੀਸ ਵਾਸਤੇ, ਹੈ ਨਾ, ਅਤੇ ਮੇਰੀ ਡਰਾਇੰਗ ਸਪਲਾਈਜ਼ ਵਾਸਤੇ ਵੀ ਸਭ ਕੁਛ। ਮੈਨੂੰ ਪਤਾ ਬਹੁਤ ਮੁਸ਼ਕਿਲ ਹੁੰਦਾ ਹੈ ਸਭ ਕੁਛ ਕਰਨਾ, ਅਤੇ ਰੀਲਸ ਵੀ ਬਹੁਤ ਕੁਛ ਕਹਿੰਦੀਆਂ ਨੇ, ਹੈ ਨਾ। ਲਾਈਕ ਇਹ ਆਪਣੇ 'ਤੇ ਡਿਪੈਂਡ ਕਰਦਾ ਆ ਆਪਾਂ ਕਿਸ ਵੇ ਨਾਲ ਉਹਨੂੰ ਕਰਨਾ ਆ। ਆਪਾਂ ਨੂੰ ਸਭ ਤੋਂ ਜ਼ਿਆਦਾ ਆਪਣੀ ਮੇਨ ਇੱਜ਼ਤ ਪਿਆਰੀ ਹੈ। ਸਭ ਕੁਛ ਛੱਡਣਾ it's not possible. ਸੋ ਆਪਾਂ ਨਹੀਂ ਕਰ ਸਕਦੇ, ਲਾਈਕ ਸਾਡੀ ਫੈਮਿਲੀ ਅਲਾਓ ਵੀ ਨਹੀਂ ਕਰਦੀ ਕਿ ਅਸੀਂ ਇੱਦਾਂ ਰੀਲਸ 'ਤੇ ਜਾ ਕੇ ਕਰੀਏ, ਬਟ ਇਹ ਖੁਦ ਨੂੰ ਵੀ ਦੇਖਣਾ ਪੈਂਦਾ ਆ ਕਿ ਇਹ ਸਹੀ ਨਹੀਂ ਆ ਅਤੇ ਆਪਾਂ ਉਸ ਰਾਹ 'ਤੇ ਨਹੀਂ ਚੱਲਣਾ। ਇਹ ਤਾਂ ਮੇਰਾ ਸ਼ੌਂਕ ਸੀਗਾ ਨਾ, ਇਸ ਕਰਕੇ ਮੈਨੂੰ ਪਸੰਦ ਹੈ ਸਭ ਕੁਛ ਕਰਨਾ। ਮੈਨੂੰ ਉਹ ਚੀਜ਼ਾਂ ਕਰਨ 'ਚ ਮੇਰਾ ਦਿਲ ਹੀ ਨਹੀਂ ਮੰਨਦਾ ਕਿ ਮੈਂ ਉਹ ਸਭ ਕੁਛ ਕਰਾਂ, ਹੈ ਨਾ, ਅਤੇ ਕਿਸੇ ਦੇ ਪਿੱਛੇ ਲੱਗਾਂ ਅਤੇ ਉਹ ਸਭ ਕੁਛ ਕਰਾਂ। ਹਾਂਜੀ।
ਬਿਲਕੁਲ, ਤੁਸੀਂ ਦੇਖੋ ਕਿ ਇਹ ਬਹੁਤ ਵਧੀਆ ਸੋਹਣੀ ਗੱਲ ਹੈ ਇਹਨਾਂ ਦੀ, ਜਿਹੜੀ ਮਾਪਿਆਂ ਦੀ ਧੀ ਨੇ ਆਪਣੇ ਮਾਪਿਆਂ ਦੀ ਤੇ ਆਪਣੀ ਇੱਜ਼ਤ ਵਾਸਤੇ ਚੰਗੀਆਂ ਚੀਜ਼ਾਂ ਨੂੰ ਹੁਨਰ ਬਣਾਇਆ ਹੋਇਆ। ਪਰ ਕਈ ਕੁੜੀਆਂ ਹੁਣ ਸੋਸ਼ਲ ਮੀਡੀਆ 'ਤੇ ਇਹ ਕਹਿ ਰਹੀਆਂ ਨੇ ਕਿ ਸਾਡੇ ਘਰ ਦਾ ਗੁਜ਼ਾਰਾ ਨਹੀਂ ਚੱਲਦਾ, ਗਰੀਬੀ ਬਹੁਤ ਹੈ। ਪਰ ਇਹਨਾਂ ਦੇ ਘਰ ਦੇ ਵਿੱਚ ਪਿਤਾ ਇੱਕ ਢਾਬਾ ਚਲਾਉਂਦਾ ਛੋਟਾ ਜਿਹਾ, ਦੂਜੇ ਪਾਸੇ ਮਾਤਾ ਜੀ ਜਿਹੜੇ ਇਹਨਾਂ ਦੇ ਨੇ ਸਿਲਾਈ ਕਰਕੇ ਕੱਪੜਿਆਂ ਦੇ ਆਪਣੇ ਘਰ ਦਾ ਗੁਜ਼ਾਰਾ ਕਰਦੇ। ਇਹ ਵੀ ਪਰਿਵਾਰ ਹੈ, ਇਹ ਵੀ ਗਰੀਬੀ ਦੇ ਵਿੱਚ ਹੈ, ਪਰ ਅਸੈਪਟ ਕੀ ਕੀ ਕਰਨਾ ਬੰਦੇ ਨੇ, ਕਿਵੇਂ ਆਪਣੇ ਬੱਚਿਆਂ ਦਾ ਧਿਆਨ ਰੱਖਣਾ, ਇਸ ਨੂੰ ਲੈ ਕੇ ਇਹਨਾਂ ਦੀ ਮਾਤਾ ਜੀ ਸਾਡੇ ਨਾਲ ਨੇ। ਦੱਸਿਆ ਕਿ ਬਹੁਤ ਗਰੀਬੀ ਤੋਂ ਉੱਠ ਕੇ ਤੁਸੀਂ ਚਲੋ ਹੁਣ ਗੁਜ਼ਾਰਾ ਨਾਲ ਨਾਲ ਮਿਹਨਤ ਕਰ ਰਹੇ ਹੋ, ਪਰਿਵਾਰ ਦਾ ਵੀ ਬਹੁਤ ਸੋਹਣਾ ਗੁਜ਼ਾਰਾ ਹੋ ਰਿਹਾ। ਦੂਜੇ ਪਾਸੇ ਕਿੰਨੀ ਕੁ ਮਿਹਨਤ ਕਰਨੀ ਪਈ ਹੈ ਤੇ ਹਿਨਾ ਦੇ ਜਨਮ ਤੋਂ ਬਾਅਦ ਕਿੰਨਾ ਕੁ ਬਦਲੇ ਹੋ ਤੁਸੀਂ?
ਸਤਿ ਸ਼੍ਰੀ ਅਕਾਲ ਜੀ। ਵੀਰ ਜੀ, ਪਹਿਲਾਂ ਤਾਂ ਸਾਡੇ ਕੋਲ ਕੋਈ ਬੱਚਾ ਹੈ ਨਹੀਂ ਸੀਗਾ ਅਤੇ ਸਾਨੂੰ 7 ਸਾਲ ਬਾਅਦ ਚਲੋ ਬੇਟੀ ਮਿਲੀ ਹੈ। ਬੇਟੀ ਸਾਡੀ ਇੰਨੀ ਕਿਸਮਤ ਵਾਲੀ ਨੇ ਕਿ ਜਿਸ ਦਿਨ ਦੇ ਵੀ ਇਹਨੇ ਘਰ 'ਚ ਪੈਰ ਪਾਇਆ, ਸਾਡੇ ਘਰ 'ਚ ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ। ਬਹੁਤ ਵਧੀਆ ਸਾਡਾ ਗੁਜ਼ਾਰਾ ਹੋ ਰਿਹਾ। ਚਲੋ ਮੈਂ ਮਿਹਨਤ ਕਰਦੀ ਹਾਂ, ਅਸੀਂ ਇਹ ਸੋਚ ਕੇ ਕਰਦੇ ਹਾਂ ਕਿ ਆਪਣੇ ਬੱਚਿਆਂ ਵਾਸਤੇ ਕਰ ਰਹੇ ਹਾਂ, ਪਰ ਇੱਕ ਖੁਸ਼ੀ ਹੈ ਅੰਦਰੋਂ ਕਿ ਸਾਡਾ ਬੱਚਾ ਲਾਇਕ ਹੈਗਾ ਆ। ਸਾਨੂੰ ਮਿਹਨਤ ਕਰਨ 'ਚ ਕੋਈ ਪ੍ਰੋਬਲਮ ਨਹੀਂ ਹੈਗੀ। ਬਹੁਤ ਵਧੀਆ ਤਰੀਕੇ ਨਾਲ ਅਸੀਂ ਮਿਹਨਤ ਕਰ ਰਹੇ ਹਾਂ। ਅੱਗੇ ਚਲੋ ਸਾਡਾ ਨਾਮ ਇਹ ਰੋਸ਼ਨ ਕਰੂਗੀ। ਅਸੀਂ ਕਦੇ ਇਹਨੂੰ
5 ਮਿੰਟ ਬੰਦ ਕਰ ਲਓ ਮਾੜਾ ਜਿਹਾ, ਆਵਾਜ਼ ਆ ਰਹੀ ਹੈ ਕੈਮਰੇ
ਧੀ ਨਹੀਂ ਮੰਨਿਆ, ਪੁੱਤਰ ਹੀ ਮੰਨਦੇ ਆ, ਬੇਟਾ ਹੀ ਮੰਨਦੇ ਆ।
ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਕੁੜੀਆਂ ਕਿਹੜੇ ਰਾਹ ਚੱਲ ਰਹੀਆਂ ਹੈ। ਅਸੀਂ ਇਹਨੂੰ ਦੇਖ ਕੇ ਸਾਨੂੰ ਹੌਸਲਾ ਮਿਲਦਾ ਹੈ ਕਿ ਸਾਡੀ ਬੇਟੀ ਸਹੀ ਹੈ। ਅਸੀਂ ਜਿੱਥੇ ਤੱਕ ਵੀ ਇਹ ਜਾਣਾ ਚਾਹੇਗੀ, ਅਸੀਂ ਇਹਦਾ ਸਾਥ ਦੇਵਾਂਗੇ। ਸਟੱਡੀ 'ਚ ਵੀ ਇਹਦਾ ਮਨ ਹੈ, ਜੋ ਕੁਛ ਕਰਨਾ ਇਹ ਕਰ ਸਕਦੀ ਹੈ।
ਪਰ ਅੱਜ ਕੱਲ੍ਹ ਜਿਸ ਤਰੀਕੇ ਨਾਲ ਤੁਸੀਂ ਦੇਖਿਆ ਹੋਣਾ ਸੋਸ਼ਲ ਮੀਡੀਆ ਦੇ ਉੱਤੇ ਕਈ ਮਾਂ-ਬਾਪ ਤਾਂ ਆਪਣੇ ਬੱਚਿਆਂ ਨੂੰ ਰੀਲਾਂ ਦੇ ਵਿੱਚ ਪਾ ਦਿੱਤਾ ਕਿ ਰੀਲਾਂ ਰਾਹੀਂ ਕਮਾਈ ਕਰਕੇ ਘਰ ਦਾ ਗੁਜ਼ਾਰਾ ਕਰ ਲਓ, ਸਾਡੇ ਏਸੀ ਆ ਜੇ, ਸਾਡੇ ਦਰਵਾਜ਼ੇ ਲੱਗ ਜਾਣ, ਸਾਡਾ ਹੋਰ ਕੰਮ ਹੋ ਜੇ। ਕਿ ਉਹ ਵੀ ਮਾਂ-ਬਾਪ ਨੇ, ਪਰ ਇੱਕ ਮਾਂ-ਬਾਪ ਤੁਸੀਂ ਹੋ ਜਿਹੜੇ ਮਿਹਨਤ ਕਰਕੇ ਆਪਣੇ ਬੱਚੇ ਨੂੰ ਅੱਗੇ ਲੈ ਕੇ ਆ ਰਹੇ ਹੋ। ਕਦੇ ਤੁਹਾਡੇ ਮਨ 'ਚ ਨਹੀਂ ਆਇਆ ਕਿ ਆਪਾਂ ਰੀਲਾਂ ਰੂਲਾਂ ਬਣਾ ਕੇ ਲੱਖਾਂ ਰੁਪਇਆ ਕਮਾ ਲਈਏ?
ਨਹੀਂ ਜੀ, ਬਿਲਕੁਲ ਨਹੀਂ। ਸਾਡੇ ਮਨ 'ਚ ਇਹ ਚੀਜ਼ ਕਦੇ ਵੀ ਨਹੀਂ ਆ ਸਕਦੀ ਹੈਗੀ ਕਿ ਅਸੀਂ ਇਹੋ ਜਿਹਾ ਕੰਮ ਕਰਕੇ ਕਦੇ ਪੈਸਾ ਕਮਾਵਾਂਗੇ। ਨਹੀਂ, ਅਸੀਂ ਆਪਣੀ ਮਿਹਨਤ 'ਤੇ ਵਿਸ਼ਵਾਸ ਰੱਖਦੇ ਹਾਂ।
ਤੁਹਾਨੂੰ ਇੱਜ਼ਤ ਪਿਆਰੀ?
ਬਹੁਤ ਜ਼ਿਆਦਾ ਇੱਜ਼ਤ ਪਿਆਰੀ ਹੈ ਜੀ, ਬਹੁਤ ਜ਼ਿਆਦਾ। ਤੇ ਚਲੋ ਉਹ ਤਾਂ ਸਾਨੂੰ ਪਤਾ ਲੱਗ ਹੀ ਰਿਹਾ ਕਿ ਬੇਟੀ ਸਾਡੀ ਕਰ ਰਹੀ ਹੈ ਤੇ ਅੱਗੇ ਚੱਲ ਕੇ ਵਧੀਆ ਹੀ ਕਰੂਗੀ, ਇੰਨਾ ਭਰੋਸਾ ਹੈਗਾ ਸਾਨੂੰ।
ਬਿਲਕੁਲ, ਤੇ ਦੇਖੋ ਕਿ ਇਹ ਇਹਨਾਂ ਦੇ ਮਾਤਾ ਸੀ ਜਿਨ੍ਹਾਂ ਦੀ ਬਹੁਤ ਸੋਹਣੀ ਗੱਲ ਹੈ ਕਿ ਸਾਨੂੰ ਨਹੀਂ ਚਾਹੀਦਾ ਲੱਖਾਂ ਰੁਪਈਆ, ਸਾਨੂੰ ਨਹੀਂ ਚਾਹੀਦਾ ਕਰੋੜਾਂ ਰੁਪਈਆ। ਜਿਹੜੇ ਰੀਲਾਂ ਰਾਹੀਂ ਕਈ ਕੁੜੀਆਂ ਹੋਰ ਤਰੀਕੇ ਦੇ ਭੜਕੀਲੇ ਕੱਪੜੇ ਪਾ ਕੇ ਜਾਂ ਜਿਸਮ ਦਿਖਾ ਕੇ ਆਪਣੀ ਇਸ ਤਰੀਕੇ ਦੇ ਨਾਲ ਪੈਸਾ ਕਮਾਉਣਾ ਚਾਹੁੰਦੀਆਂ ਨੇ, ਉਹਨਾਂ ਨਾਲੋਂ ਤੇ ਇਹਨਾਂ ਦੱਸਿਆ ਕਿ ਅਸੀਂ ਗਰੀਬੀ 'ਚ ਰਹਿਣਾ ਪਸੰਦ ਕਰਦੇ ਹਾਂ। ਤੇ ਇਹਨਾਂ ਦੇ ਪਿਤਾ ਜੀ ਸਾਡੇ ਨਾਲ ਨੇ ਜਿਹੜੇ ਢਾਬਾ ਚਲਾ ਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਬਾਈ ਜੀ, ਬੜੀ ਮਿਹਨਤ ਕੀਤੀ ਹੈ ਤੁਸੀਂ ਸ਼ੁਰੂ ਤੋਂ ਲੈ ਕੇ, ਦੱਸਿਆ ਜੀ ਕਿ ਰੇਹੜੀ ਤੋਂ ਸਫ਼ਰ ਸ਼ੁਰੂ ਕੀਤਾ ਢਾਬੇ ਦਾ, ਫਿਰ ਉਸ ਤੋਂ ਬਾਅਦ ਜਾ ਕੇ ਹੁਣ ਤੁਸੀਂ ਆਪਣਾ ਢਾਬਾ ਪਾਇਆ ਹੋਇਆ। ਕਿੰਨੀ ਕੁ ਮਿਹਨਤ ਕਰਨ ਦੀ ਲੋੜ ਪਈ ਹੈ ਤੇ ਹਿਨਾ ਤੋਂ ਆਉਣ ਤੋਂ ਬਾਅਦ ਕਿੰਨਾ ਕੁ ਤੁਹਾਡਾ ਪਰਿਵਾਰ ਬਦਲਿਆ?
ਮਿਹਨਤ ਤਾਂ ਭਾਜੀ ਸ਼ੁਰੂ ਤੋਂ ਅਸੀਂ ਕਰਦੇ ਆ ਰਹੇ, ਜਦ ਤੋਂ ਬੱਚਾ ਸਾਡੀ ਜ਼ਿੰਦਗੀ ਬਦਲ ਗਈ ਵੀਰ ਜੀ। ਅਸੀਂ ਬਹੁਤ ਗਰੀਬੀ ਟਾਈਮ ਦੇਖਿਆ ਜੀ। ਇੱਕ ਮੈਂ ਵੀਰ ਜੀ ਰੇਹੜੀ ਲਾਉਂਦਾ ਸੀ, ਰੇਹੜੀ ਤੋਂ ਅੱਜ ਤੋਂ ਮੇਰਾ ਢਾਬਾ ਆ ਗਿਆ ਜੀ। ਹਾਂਜੀ। ਮੇਰੀ ਧੀ ਬਹੁਤ ਕਰਮ ਵਾਲੀ ਹੈ ਜੀ, ਮੈਨੂੰ ਉਰੇ ਤੱਕ ਲਿਆਤਾ ਜੀ। ਹਾਂਜੀ। ਬਹੁਤ ਮਿਹਨਤ ਕਰਦੀ ਹੈ, ਚਲੋ ਪਰਮਾਤਮਾ ਰਾਜੀ ਰੱਖੇ ਜੀ ਇਹਨੂੰ। ਅਸੀਂ ਇਹਦੀ ਤਰੱਕੀ ਬਖਸ਼ਾਂਗੇ, ਚਲੋ ਮਾਲਕ ਇਹਨੂੰ ਤਰੱਕੀਆਂ ਬਖਸ਼ੇ ਜੀ।
ਕੀ ਮਨ ਦੇ ਵਿੱਚ ਸੁਪਨਾ ਹੈ ਹਿਨਾ ਲਈ ਕਿ ਕੀ ਬਣਾਉਣਾ ਹੈ ਆਪਣੀ ਧੀ ਨੂੰ?
ਅਸੀਂ ਕਹਿੰਦੇ ਵੀ ਸਾਡਾ ਨਾਂ ਰੋਸ਼ਨ ਕਰੇ, ਸਾਡੀ ਧੀ ਬਣ ਕੇ ਜੀ ਕੁਛ ਪੜ੍ਹ ਲਿਖ ਕੇ ਚਲੋ ਆਪਣਾ ਸੁੱਖ ਗੁਜ਼ਾਰਾ ਕਰੇ ਜੀ।
ਪਰ ਕਈ ਅੱਜ ਕੱਲ੍ਹ ਜਿਸ ਤਰੀਕੇ ਨਾਲ ਚੱਲ ਰਿਹਾ, ਤੁਸੀਂ ਦੇਖਿਆ ਹੋਣਾ ਸੋਸ਼ਲ ਮੀਡੀਆ ਦੇ ਉੱਤੇ ਵੀ, ਕਈ ਤਾਂ ਮਾਂ-ਬਾਪ ਆਪਣੇ ਬੱਚਿਆਂ ਨੂੰ ਰੀਲਾਂ ਬਣਾ ਰਹੇ ਨੇ ਆਪ ਹੋ ਕੇ ਨਾਲ ਬੈੱਡਰੂਮ ਤੱਕ ਦੀਆਂ, ਤੇ ਕੱਪੜੇ ਇਸ ਤਰੀਕੇ ਦੇ ਪਵਾ ਰਹੇ ਨੇ ਆਪਣੇ ਬੱਚਿਆਂ ਦੇ ਕਿ ਉਹ ਨਾ ਤਾਂ ਮਾਂ-ਬਾਪ ਆਪ ਦੇਖ ਸਕਦਾ ਹੈ, ਨਾ ਹੀ ਧੀ ਨੂੰ ਵੀ ਸ਼ਰਮ ਆਉਂਦੀ ਹੋਏਗੀ, ਪਰ ਰੀਲਾਂ ਰਾਹੀਂ ਪੈਸੇ ਕਮਾ ਰਹੇ ਨੇ। ਪਰ ਤੁਸੀਂ ਇੱਕ ਧੀ ਨੂੰ ਆਪਣੀ ਚੰਗਾ ਹੁਨਰ ਦੇ ਕੇ ਗਰੀਬੀ ਵਿੱਚੋਂ ਨਿਕਲ ਕੇ ਇੱਕ ਵਧੀਆ ਪਲੇਟਫਾਰਮ ਦੇ ਰਹੇ ਹੋ।
ਹਾਂਜੀ, ਠੀਕ ਹੈ।
ਕੀ ਕਹਿਣਾ ਇਸ ਬਾਰੇ?
ਅਸੀਂ ਭਾਜੀ ਕਹਿੰਦੇ ਵੀ ਚਲੋ ਬੱਚਾ ਸਾਡਾ ਸਹੀ ਰਸਤੇ ਚੱਲ ਰਿਹਾ ਵੀਰ ਜੀ। ਸਾਨੂੰ ਬਹੁਤ ਨਾਜ਼ ਆਣੇ ਬੱਚੇ ਤੇ ਜੀ। ਅਸੀਂ ਆਹੀ ਚਾਹਾਂਗੇ ਵੀ ਚਲੋ ਚੰਗੇ ਰਸਤੇ ਚੱਲੇ, ਸਾਡਾ ਨਾਂ ਰੋਸ਼ਨ ਕਰੇ ਜੀ।
ਇਹਨਾਂ ਦਾ ਪਰਿਵਾਰ ਇੰਨਾ ਕਰਮਾਂ ਵਾਲਾ ਹੈ ਕਿ ਜਿਨ੍ਹਾਂ ਦੇ ਪਰਿਵਾਰ ਦੇ ਵਿੱਚ ਰਿਸ਼ਤੇਦਾਰ, ਦਾਦੀ, ਮਾਸੀ ਸਾਰੇ ਇਕੱਠੇ ਹੋ ਕੇ ਇਹਨਾਂ ਨੂੰ ਪਿਆਰ ਦਿੰਦੇ ਨੇ, ਕਿਉਂਕਿ ਮਾਪਿਆਂ ਦੀ ਇਕੱਲੀ ਧੀ ਹੈ, ਬਹੁਤ ਹੀ ਕਰਮਾਂ ਨਾਲ ਪਾਲੀ ਹੋਈ ਹੈ, ਬਹੁਤ ਹੀ ਪਿਆਰ ਨਾਲ ਤੇ ਪੁੱਤਾਂ ਵਰਗਾ ਪਿਆਰ ਦਿੱਤਾ ਹੋਇਆ ਹੈ। ਤੇ ਸਾਡੇ ਨਾਲ ਮਾਸੀ ਇਹਨਾਂ ਦੀ ਤੇ ਨਾਲ ਦੀ ਨਾਲ ਦੂਜੇ ਪਾਸੇ ਆਪਾਂ ਦਿਖਾਵਾਂਗੇ ਜੀਜਾ ਜੀ, ਉਹਨਾਂ ਦੀ ਜਿਹੜੀ ਸਿਸਟਰ ਹੈ, ਉਹ ਵੀ ਨਾਲ ਹੈ ਤੇ ਹੋਰ ਵੀ ਪਰਿਵਾਰ ਦੇ ਮੈਂਬਰ ਨੇ ਜਿਹੜੇ ਕਿ ਹਿਨਾ ਵਾਸਤੇ ਹਮੇਸ਼ਾ ਪਿਆਰ ਦਿੰਦੇ ਨੇ। ਤਾਂ ਇਸ ਤਰੀਕੇ ਦਾ ਜਿਹੜਾ ਪਿਆਰ ਹੈ ਮਾਪਿਆਂ ਦਾ ਜਬ ਹਿਨਾ ਨੂੰ ਤਾਂ ਮਿਲ ਰਿਹਾ ਹੈ ਕਿ ਜੇ ਧੀਆਂ ਸਹੀ ਹੋਣ, ਧੀਆਂ ਮਾਪਿਆਂ ਦੇ ਕਹਿਣ 'ਚ ਹੋਣ, ਪਰਿਵਾਰ ਦੇ ਕਹਿਣ 'ਚ ਹੋਣ, ਤਾਂ ਇਹ ਪਰਿਵਾਰ ਹੱਸਦਾ ਵੱਸਦਾ ਹੈ। ਤੇ ਦੂਜੇ ਪਾਸੇ ਦਾਦੀ ਵੀ ਸਾਡੇ ਨਾਲ ਹੈ, ਜਿਨ੍ਹਾਂ ਤੋਂ ਇਹ ਪੀੜ੍ਹੀ ਅੱਗੇ ਅੱਗੇ ਚੱਲਦੀ ਜਾ ਰਹੀ ਹੈ। ਤੇ ਇਸ ਨੂੰ ਲੈ ਕੇ ਦਾਦੀ ਦਾ ਵੀ ਬਹੁਤ ਪਿਆਰ ਹੈ ਹਿਨਾ ਦੇ ਨਾਲ। ਹਿਨਾ, ਹੈਗੀ ਸੱਚੀ ਗੱਲ ਹੈ ਇਹ?
ਹਾਂਜੀ ਸਰ।
ਪਿਆਰ ਕਰਦੀ ਦਾਦੀ?
ਹਾਂਜੀ, ਬਹੁਤ।
ਠੀਕ ਹੈ, ਤਾਂ ਬਿਲਕੁਲ ਤੁਸੀਂ ਦੇਖੋ ਕਿ ਦਾਦੀ ਜੀ ਨਾਲ ਪਹਿਲਾਂ ਗੱਲ ਕਰ ਲੈਂਦੇ ਹਾਂ। ਮਾਤਾ ਜੀ, ਬਹੁਤ ਕਰਮ ਵਾਲੀ ਧੀ ਹੈ ਤੁਹਾਡੀ ਕਿ ਜਿਨ੍ਹਾਂ ਨੂੰ ਬਹੁਤ ਹੁਨਰ ਹੈ ਕਿ ਪੈਂਟਿੰਗ ਦਾ ਵੀ, ਦੂਜੇ ਪਾਸੇ ਮੈਡੀਕਲ ਦੀ ਪੜ੍ਹਾਈ ਵੀ ਕਰ ਰਹੀ ਹੈ। ਕਿਵੇਂ ਦਾ ਮਨ ਦੇ ਵਿੱਚੋਂ ਆਉਂਦਾ ਹੈ ਕਿ ਹਾਂ, ਇਹ ਧੀ ਪੁੱਤਾਂ ਵਰਗੀ ਹੈ?
ਹਾਂਜੀ, ਬਹੁਤ ਆਉਂਦਾ। ਦੇਸ਼ ਤਰੱਕੀ ਪਾਏਗੀ, ਆਪਣੇ ਡੈਡੀ ਮੰਮੀ ਦਾ ਨਾਮ ਰੋਸ਼ਨ ਕਰੇਗੀ। ਇਹੀ ਦੁਆ ਕਰਦੇ ਹਾਂ ਮਾਲਕ ਮੂਹਰੇ ਵੀ।
ਦੱਸਿਆ ਰਿਹਾ ਕਿ ਹਿਨਾ ਕੱਲੀ ਧੀ ਹੈ।
ਹਾਂਜੀ, ਕੱਲੀ ਹੈ।
ਪੁੱਤਾਂ ਵਰਗੀ ਹੈ।
ਪੁੱਤਾਂ, ਸੱਤ ਪੁੱਤਾਂ ਵਰਗੀ।
ਕਿੰਨਾ ਕੁ ਪਿਆਰ ਦਿੰਦੀ ਹੈ ਹਿਨਾ?
ਬਹੁਤ ਜ਼ਿਆਦਾ।
ਬਹੁਤ ਪਿਆਰ।
ਸਾਰੇ ਟੱਬਰ ਦੇ ਪਿਆਰ ਦਿੰਦੇ ਆ।
ਆਹ ਮਾਸੀ ਹੈ ਸਾਡੇ ਨਾਲ। ਅੱਛਾ, ਕਿਵੇਂ ਦੇਖਦੇ ਹੋ ਹਿਨਾ ਦਾ ਬਹੁਤ ਜਿਸ ਤਰੀਕੇ ਨਾਲ ਪਿਆਰ ਮਿਲ ਰਿਹਾ ਹੈ ਪਰਿਵਾਰ ਦਾ, ਤੁਸੀਂ ਵੀ ਆਏ ਹੋ, ਹੱਸਦੇ ਚਿਹਰੇ, ਪਹਿਲੀ ਗੱਲ ਤਾਂ ਇਹ ਹੁੰਦਾ ਕਿ ਬਹੁਤ ਘੱਟ ਘਰ ਹੁੰਦੇ ਨੇ ਜਿਹਦੇ ਹੱਸਦੇ ਚਿਹਰੇ ਹੋਣ, ਪਰ ਹਿਨਾ ਨੂੰ ਤਾਂ ਮੇਰੇ ਖਿਆਲ ਵੈਸੀ ਪੋਜ਼ਿਟਿਵਿਟੀ ਬਹੁਤ ਮਿਲਦੀ ਹੋਣੀ ਹੈ ਨਾ?
ਬਹੁਤ ਜੀ, ਰੰਗ ਲਾ ਰੱਖੇ ਸਾਡੇ ਇਹਨਾਂ ਨੇ ਤਾਂ ਜਿੱਦਣ ਦੀ ਹੋਈ ਆ, ਇਹਨੇ ਘਰ ਵਿੱਚ ਰੰਗ ਲਾਤੇ ਜੀ।
ਅੱਛਾ ਜੀ।
ਹਾਂ, ਇਹਦਾ ਡੈਡੀ ਤਾਂ ਬਹੁਤਾ ਹੀ ਖੁਸ਼ੀ ਆ, ਮੰਮੀ ਡੈਡੀ। ਹਾਂ, ਬਹੁਤ ਇਹਨਾਂ ਨੂੰ ਤਾਂ ਪਿਆਰ ਹੀ ਆ, ਇਹਨਾਂ ਨੂੰ ਤਾਂ ਸਭ ਕੁਝ ਆਹੀ ਮਿਲਿਆ ਵੀ ਸਾਨੂੰ ਪਤਾ ਨਹੀਂ ਕਿਆ ਮਿਲ ਗਿਆ ਜਦ ਇਹਨੇ ਜਨਮ ਲਿਆ। ਇਹ ਤਾਂ ਨੱਠੇ ਫਿਰੇ ਹਸਪੀਟਲ ਵਿੱਚ, PGI ਵਿੱਚ ਹੋਈ ਤੀ ਨਾ ਇਹ। ਹਾਂ, ਨੱਠੇ ਫਿਰੇ ਆ ਜੀ, ਦੇਖ ਲੈ ਇੰਨੀ ਖੁਸ਼ੀ ਸਾਨੂੰ ਉਰਾ ਘਰ ਬਥੇਰੀ ਖੁਸ਼ੀ ਹੋਈ। ਮੇਰੇ ਘਰ ਵਾਲੇ ਦੀ ਡੈਥ ਹੋ ਗਈ, ਉਹ ਵਿਚਾਰਾ ਦੌੜਿਆ ਫਿਰਿਆ, ਤਾਇਆ ਕਹਿੰਦੇ ਤੇ ਤਾਇਆ ਮਾਸੀ ਕਹਿੰਦੇ ਸਾਨੂੰ। ਮੈਂ ਹੈ ਦਾਦੀ ਆ ਇਹਨਾਂ ਦੀ, ਬੜੀ ਬੜੀ ਭੈਣ ਆ ਮੈਂ ਆਪਣੀ ਭੈਣ ਦੀ।
ਅੱਛਾ ਜੀ।
ਹਾਂ, ਮੈਂ ਦਾਦੀ ਆ ਇਹਦੀ ਬੜੀ ਦਾਦੀ, ਹਾਂ, ਉਹ ਮਾਸੀ ਕਹਿੰਦੇ ਆ।
ਇੱਕ ਹੁੰਦੀ ਹੈ ਦਾਦੀ, ਇੱਕ ਹੁੰਦੀ ਹੈ ਬੜੀ ਦਾਦੀ।
ਹਾਂ, ਮਾਸੀ ਨਹੀਂ ਹੈਗੀ ਮੈਂ, ਮਾਸੀ ਤਾਂ ਹੁੰਦੀ ਹੈ ਮੰਮੀ ਦੀ ਭੈਣ, ਮੈਂ ਤਾਂ ਦਾਦੀ ਆ ਇਹਨਾਂ ਦੀ ਬੜੀ ਬੜੀ ਮਾਸੀ।
ਅੱਛਾ, ਇੱਕ ਅੱਜ ਕੱਲ੍ਹ ਜਿਸ ਤਰੀਕੇ ਨਾਲ ਚੱਲ ਰਿਹਾ ਸਮਾਂ, ਦੱਸਿਆ ਕਿ ਤੁਹਾਡਾ ਤਾਂ ਪਰਿਵਾਰ ਨੇ ਗਰੀਬੀ ਤੋਂ ਬਹੁਤ ਉੱਠ ਕੇ ਹੁਣ ਤੱਕ ਚਲੋ ਪਰਿਵਾਰ ਗੁਜ਼ਾਰੇ ਵਾਸਤੇ ਪਹੁੰਚੇ ਨੇ, ਪਰ ਤੁਹਾਡੇ ਵਰਗੇ ਬਜ਼ੁਰਗ ਤਾਂ ਅੱਜ ਕੱਲ੍ਹ ਰੀਲਾਂ ਤੇ ਨੱਚ ਰਹੇ ਨੇ ਕੁੜੀਆਂ ਨਾਲ।
ਹਾਂਜੀ। ਹਾਂਜੀ।
ਕਦੇ ਤੁਸੀਂ ਸੋਚਿਆ ਕਿ ਪੈਸਾ ਕਮਾ ਲਾਂਗੇ ਅਸੀਂ ਇਸ ਤਰ੍ਹਾਂ?
ਨਾ ਬੇਟਾ, ਸਾਨੂੰ ਨੱਚਣਾ ਕਿਆ, ਸਾਨੂੰ ਤਾਂ ਮੰਜੇ 'ਤੇ ਰੋਟੀ ਮਿਲ ਰਹੀ ਆ, ਬਹੂਆਂ ਦੇ ਰਹੀਆਂ ਸਾਡੀਆਂ, ਮੰਜੇ 'ਤੇ ਰੋਟੀ ਚੱਕਦੀਆਂ ਥਾਲੀਆਂ। ਸਾਡੀ ਬਹੂਆਂ ਵਰਗੀ ਤਾਂ ਹੋਣੀ ਮੁਸ਼ਕਲ ਆ ਜੀ। ਹਾਂ, ਸਾਡਾ ਪਰਿਵਾਰ ਬਹੁਤ ਅੱਛਾ ਬੇਟਾ। ਇਹ ਦਾਦੇ ਪੋਤ ਜਵਾਈ ਬੈਠੇ ਆ, ਪੋਤ ਪੋਤੀ ਬੈਠੀ ਆ, ਵਿਆਹੀ ਮਕਲਾਈ, ਹੁਣ ਸਾਲ ਹੋ ਜਾਣਾ ਵਿਆਹੀ ਨੂੰ। ਬਹੁਤ ਅੱਛਾ ਪਰਿਵਾਰ ਆ ਸਾਡਾ ਤਾਂ ਜੀ।
ਕਈ ਤਾਂ ਇਹ ਕਹਿੰਦੇ ਨੇ ਕਿ ਅੱਜ ਕੱਲ੍ਹ ਮਾਡਲ ਜ਼ਮਾਨਾ ਹੈ।
ਹਾਂਜੀ।
ਕਿ ਕੱਪੜੇ ਜੇ ਆਪਾਂ ਬ੍ਰਾਂਡਡ ਨਾ ਪਾਈਏ, ਜੀਨ ਜੂਨ ਨਾ ਪਾਈਏ, ਇੰਨਾ ਕਿ ਨਿੱਕਰ ਨਾ ਪਾਈਏ, ਤਾਂ ਉਦੋਂ ਤੱਕ ਅਸੀਂ ਪਤਾ ਨਹੀਂ ਲੱਗਦਾ ਕਿ ਹਾਂ, ਅਸੀਂ ਮਾਡਲ ਜ਼ਮਾਨੇ ਦੇ ਹਾਂ। ਪਰ ਬੱਚਿਆਂ ਨੂੰ ਤੁਸੀਂ ਕਿਵੇਂ ਸੇਧ ਦਿੱਤੀ ਹੈ ਜੀ?
ਹਾਂਜੀ।
ਤੁਸੀਂ ਕਿਵੇਂ ਸੇਧ ਦਿੱਤੀ ਹੈ?
ਸੂਟ ਪਾਉਂਦੇ ਵੈਸੇ ਤਾਂ ਵਿਚਾਰੀ ਆਪਣੀ ਮਰਜ਼ੀ ਦੇ ਪਾ ਵੀ ਲੈਂਦੀ ਆ, ਉਹ ਸੂਟ ਪਾਉਂਦੀ।
ਇੱਜ਼ਤ ਰੱਖੀ ਹੋਈ ਮਾਪਿਆਂ
ਹਾਂ, ਇੱਜ਼ਤ ਬਹੁਤ ਰੱਖੀ ਵੀ ਆ ਕੁੜੀ, ਬਥੇਰੀ ਸੰਸਕਾਰੀ ਹੈ ਬੱਚਾ ਸਾਡਾ। ਸਾਡੇ ਹੌਸਲੇ ਵੀ ਜੇ ਤਾਂ ਹੀ ਵੱਧਦੇ, ਬੱਚਾ ਚੰਗਾ ਹੋਵੇ, ਠੀਕ ਆ ਨਾ? ਫਿਰ ਜੇ ਉਹਦੇ ਸਾਡੀ ਚੰਗੀ ਕੁੜੀ ਆ ਤਾਂ ਹੀ ਸਾਡਾ ਹੌਸਲਾ ਵਧਿਆ ਵਾ।
ਫਿਰ ਹੁਣ ਡਾਕਟਰੀ ਕਰ ਰਹੀ ਆ। ਹਾਂ, ਮੈਂ ਤਾਂ ਕਹਿੰਦੀ ਤਰੱਕੀ ਦੇਵੇ ਡਾਕਟਰੀ ਵਿਚਾਰੀ ਨੂੰ, ਮਾਨ ਮਿਹਨਤ ਕਰ ਰਹੀ ਆ ਜੀ। ਹਾਂ।
ਬਿਲਕੁਲ, ਤੁਸੀਂ ਦੇਖੋ ਕਿ ਪਰਿਵਾਰ ਦਾ ਬਹੁਤ ਵੱਡਾ ਸੁਪਨਾ ਹੈ। ਜਿਸ ਤਰੀਕੇ ਨਾਲ ਇਹ ਪਰਿਵਾਰ ਹੈ, ਬੜਾ ਖੁਸ਼ੀਆਂ ਵਾਲਾ ਪਰਿਵਾਰ ਹੈ। ਪਰਮਾਤਮਾ ਕਰੇ ਕਿ ਹਿਨਾ ਦੇ ਘਰ ਹੋਰ ਵੀ ਖੁਸ਼ੀਆਂ ਆਉਣ, ਵੱਡੀ ਡਾਕਟਰ ਬਣੇ, ਹੋਰ ਵੀ ਅੱਗੇ ਜਾ ਕੇ ਸਹੁਰੇ ਪਰਿਵਾਰ ਦੀ ਤਰੱਕੀ ਮਿਲੇ, ਵਧੀਆ ਸਹੁਰਾ ਪਰਿਵਾਰ ਮਿਲੇ। ਇਹ ਜਿਹੜੀ ਪਰਿਵਾਰ ਦੀ ਵੀ ਦੁਆ ਹੈ। ਦੂਜੇ ਪਾਸੇ ਤੋਂ ਦੇਖੋ ਕਿ ਪੂਰਾ ਪਰਿਵਾਰ ਇਕੱਠਾ ਹੈ, ਪੂਰਾ ਪਰਿਵਾਰ ਇਸ ਤਰੀਕੇ ਨਾਲ ਹੀ ਖੁਸ਼ੀਆਂ ਤਾਂ ਮਿਲਦੀਆਂ ਨੇ ਜੇ ਪਰਿਵਾਰ ਦੇ ਵਿੱਚ ਬੱਚੇ ਕਹਿਣ 'ਚ ਹੋਣ, ਦੂਜੇ ਪਾਸੇ ਮਾਂ-ਬਾਪ ਮਿਹਨਤ ਵਾਲੇ ਹੋਣ। ਤਾਂ ਕਈ ਤਾਂ ਅੱਜ ਕੱਲ੍ਹ ਬੱਚਿਆਂ ਦੇ ਨਾਲ ਨਾਲ ਬੱਚਿਆਂ ਦੇ ਮਾਂ-ਬਾਪ ਵੀ ਰੀਲਾਂ 'ਚ ਉਲਝੇ ਹੋਏ ਨੇ, ਪਰ ਇਹ ਉਹ ਪਰਿਵਾਰ ਹੈ ਜਿਹੜਾ ਕਹਿੰਦਾ ਕਿ ਸਾਨੂੰ ਇੱਜ਼ਤ ਪਿਆਰੀ ਹੈ, ਨਾ ਕਿ ਸਾਨੂੰ ਗੰਦਮੰਦ ਖਾਣਾ। ਕਿਉਂਕਿ ਜਿਹੜੇ ਲੋਕ, ਠੀਕ ਹੈ ਕਿ ਰੀਲਾਂ ਬਣਾਉਣੀਆਂ ਤਾਂ ਸਹੀ ਤਰੀਕੇ ਨਾਲ ਹੀ ਬਣਾ ਜਾ ਸਕਦੀਆਂ ਨੇ, ਕੋਈ ਧਾਰਮਿਕ ਤਰੀਕੇ ਨਾਲ ਬਣਾਈਆਂ ਜਾ ਸਕਦੀਆਂ ਨੇ, ਜਾਂ ਫਿਰ ਹੋਰ ਵੀ ਕੋਈ ਚੰਗਾ ਮੈਸੇਜ ਸਮਾਜ ਵਾਸਤੇ ਦੇਣ ਵਾਸਤੇ ਬਣਾਈਆਂ ਜਾ ਸਕਦੀਆਂ, ਜਿਵੇਂ ਹੁਣ ਹਿਨਾ ਪੇਂਟਿੰਗ ਰਾਹੀਂ ਚੰਗਾ ਮੈਸੇਜ ਦੇ ਰਹੀ ਹੈ। ਤਾਂ ਜਿੰਨੇ ਵੀ ਹੋਰ ਦਰਸ਼ਕ ਸਾਡੇ ਦੇਖ ਰਹੇ ਨੇ, ਅਸੀਂ ਉਹਨਾਂ ਨੂੰ ਅਪੀਲ ਕਰਾਂਗੇ ਇਸ ਤਰੀਕੇ ਦੀਆਂ ਵੀਡੀਓ ਜ਼ਰੂਰ ਸ਼ੇਅਰ ਕਰਿਆ ਕਰੋ ਤਾਂ ਕਿ ਪੰਜਾਬ ਨੂੰ ਪੰਜਾਬ ਮੁੜ ਤੋਂ ਬਣਾ ਸਕੇ। ਇਹਨਾਂ ਦਾ ਪਰਿਵਾਰ ਬਹੁਤ ਹੀ ਕਰਮਾਂ ਵਾਲਾ ਹੈ ਜਿਨ੍ਹਾਂ ਨੂੰ ਹਿਨਾ ਮਿਲੀ ਹੈ, ਕਿਉਂਕਿ ਬਾਰ-ਬਾਰ ਇਸ ਕਰਕੇ ਪਰਿਵਾਰ ਨੂੰ ਮਿਲਾਉਣਾ ਪੈਂਦਾ ਹੈ ਕਿਉਂਕਿ ਪਰਿਵਾਰ ਦੇ ਵਿੱਚ ਜੋ ਖੁਸ਼ੀਆਂ ਜਦੋਂ ਤੋਂ ਹਿਨਾ ਆਈ ਹੈ ਉਸ ਤੋਂ ਬਾਅਦ ਵੰਡੀਆਂ ਨੇ। ਤਾਂ ਮਾਸੀ ਵੀ ਕਹਿ ਸਕਦੇ ਇਹਨਾਂ ਨੂੰ, ਬੜੀ ਮੰਮੀ ਵੀ ਹੈ ਨਾ, ਤਾਂ ਦੋਨੇ ਪਾਸੇ ਤੋਂ ਰਿਸ਼ਤਾ ਤੁਹਾਡਾ। ਤਾਂ ਕਿਵੇਂ ਹਿਨਾ ਦਾ ਜਿਹੜਾ ਇਹ ਹੁਨਰ ਹੈ ਪੇਂਟਿੰਗ ਦਾ, ਦੂਜੇ ਪਾਸੇ ਜੇ ਆਪਾਂ ਗੱਲ ਕਰੀਏ ਪੜ੍ਹਾਈ ਦਾ, ਬਹੁਤ ਮੈਡੀਕਲ ਦੀ ਪੜ੍ਹਾਈ ਬਹੁਤ ਔਖੀ ਹੁੰਦੀ ਹੈ, ਤਾਂ ਕਿਵੇਂ ਦਾ ਬੱਚਾ ਤੁਹਾਡਾ ਹਿਨਾ ਜਿਹੜੀ ਪਰਿਵਾਰ ਦੇ ਵਿੱਚ ਆਈ, ਉਸ ਤੋਂ ਬਾਅਦ ਕਿਵੇਂ ਦੇ ਰੰਗ ਲੱਗੇ?
ਬਹੁਤ ਰੰਗ ਲੱਗੇ ਜੀ, ਕਿਉਂਕਿ ਹਰ ਚੀਜ਼ ਐਕਸਪਰਟ ਹੈ ਜੀ ਇਹ, ਪੜ੍ਹਾਈ 'ਚ ਵੀ, ਪੇਂਟਿੰਗ 'ਚ ਵੀ। ਅਸੀਂ ਫਿਰ ਇਹਨੂੰ ਡਾਕਟਰੀ ਲਾਈਨ 'ਚ ਪਾਇਆ। ਚਲੋ ਸਾਡੇ ਘਰ 'ਚ ਨਹੀਂ ਸੀਗਾ ਕੋਈ, ਤਾਂ ਕਰਕੇ ਸਾਨੂੰ ਬਹੁਤ ਚੰਗਾ ਲੱਗਦਾ ਹੈ ਜੀ। ਸਾਡਾ ਨਾਮ ਰੋਸ਼ਨ ਕਰੇ ਪੂਰੀ ਫੈਮਿਲੀ ਦਾ।
ਹਿਨਾ ਦੇ ਰਿਸ਼ਤੇਦਾਰ ਵੀ ਅੱਜ ਘਰ ਦੇ ਵਿੱਚ ਆਏ ਹੋਏ ਸੀ, ਬਹੁਤ ਪਿਆਰ ਮਿਲ ਰਿਹਾ ਹੈ ਰਿਸ਼ਤੇਦਾਰਾਂ ਵੱਲੋਂ ਵੀ। ਤਾਂ ਜਿਹੜੇ ਫੁੱਫੜ ਨੇ ਹਿਨਾ ਦੇ, ਉਹ ਸਾਡੇ ਨਾਲ ਨੇ। ਤਾਂ ਬਹੁਤ ਹਿਨਾ ਨੂੰ ਸ਼ੌਂਕ ਹੈ ਪੇਂਟਿੰਗ ਦਾ ਤੇ ਦੂਜੇ ਮੈਡੀਕਲ ਦੀ ਪੜ੍ਹਾਈ ਕਰ ਰਹੀ ਹੈ। ਬਹੁਤ ਮੁਸ਼ਕਲ ਪੜ੍ਹਾਈ ਹੁੰਦੀ ਹੈ, ਪਰ ਫਿਰ ਵੀ ਇਸ ਤਰੀਕੇ ਦਾ ਸੁਪਨਾ ਲੈ ਕੇ ਹਿਨਾ ਬੈਠੀ ਹੈ। ਤਾਂ ਤੁਸੀਂ ਵੀ ਆਉਂਦੇ ਹੋ ਤਾਂ ਕਾਫੀ ਪੇਂਟਿੰਗਾਂ ਦੱਸਿਆ ਜੀ ਕਿ ਤੁਹਾਡੀਆਂ ਵੀ ਬਣਾਈਆਂ ਨੇ, ਦੂਜੇ ਪਾਸੇ ਰਿਸ਼ਤੇਦਾਰਾਂ ਦੀਆਂ ਹੋਰ ਵੀ। ਕਿਵੇਂ ਦਾ ਲੱਗ ਰਿਹਾ ਕਿ ਹਿਨਾ ਦਾ ਇਹ ਜਿਹੜਾ ਚਿਹਰਾ ਬਣਦਾ ਜਾ ਰਿਹਾ ਅੱਗੇ, ਤਾਂ ਕਿਵੇਂ ਤੁਹਾਡੇ ਮਨ ਦੇ?
ਦੇਖੋ, ਇਹ ਤਾਂ ਇੱਕ ਆਪਾਂ ਨਾ ਬਹੁਤ ਰੱਬ ਦਾ ਰੂਪ ਸਮਝਦੇ ਹਾਂ, ਕਿਉਂਕਿ ਅੱਜ ਦੇ ਜ਼ਮਾਨੇ ਦੇ ਵਿੱਚ ਪੇਂਟਿੰਗ ਬਣਾਉਣਾ ਬਹੁਤ ਇਹ ਬੜੀ ਗੱਲ ਆ ਜੀ, ਕਿ ਜਿਹਦੀ ਲੀਵ ਰੱਬ ਦੇ ਨਾਲ ਜੁੜੀ ਵੀ ਹੋਊਗੀ, ਕਿ ਕਿਸੇ ਦੀ ਫੋਟੋ ਦੇਖ ਕੇ ਇੱਕ ਪ੍ਰਿੰਟ ਤਿਆਰ ਕਰਨਾ ਤੇ ਇੱਕ ਪੇਂਟਿੰਗ ਬਣਾਉਣੀ, ਇਹ ਅੱਜ ਦੇ ਮਾਹੌਲ 'ਚ ਨਾ ਇੱਕ ਸੁਪਨਾ ਲੱਗਦਾ, ਪਰ ਨਹੀਂ, ਸਾਡੀ ਧੀ ਰਾਣੀ ਨੇ ਇਹ ਸੁਪਨਾ ਨਹੀਂ, ਸਾਨੂੰ ਐਂ ਲੱਗਦਾ ਕਿ ਹੁਣ ਇਹ ਓਰੀਜਨਲ 'ਚ ਹੈ ਹਜੇ। ਇਹਨੂੰ ਆਪਾਂ ਕਹਿੰਦੇ ਹਾਂ ਕਿ ਰੱਬ ਹਜੇ ਹੈਗਾ ਜੀ ਧਰਤੀ 'ਤੇ, ਕਿ ਕਿਸੇ ਦੀ ਪਿਕਚਰ ਬਣਾਉਣੀ, ਅੰਦਰਲੇ ਪਾਸੇ ਸਟੋਰੀ ਲੈ ਕੇ ਜਾਣੀ, ਦਿਲ ਤੋਂ ਬਣਾ ਕਾ ਸਟੋਰੀ ਨੂੰ, ਫਿਰ ਉਹਨੂੰ ਪੇਂਟ ਕਰਨਾ, ਕੱਲੀ ਕੱਲੀ ਚੀਜ਼, ਉਹਦੀ ਅੱਖ, ਕੰਨ, ਨੱਕ, ਮੂੰਹ, ਕਿ ਜਿਹਦੀ ਲੀਵ ਦਿਲ 'ਤੇ ਜੁੜੀ ਵੀ ਹੋਊਗੀ ਤਾਂ ਉਹ ਇਹ ਚੀਜ਼ ਕਰ ਸਕਦਾ ਜੀ। ਨਹੀਂ ਤਾਂ ਫਿਰ ਫੋਨ ਹੋ ਗਿਆ, ਅੱਜ ਕੱਲ੍ਹ ਕੰਪਿਊਟਰ ਦਾ ਯੁੱਗ ਆ ਗਿਆ ਜੀ, ਇਹਨਾਂ ਚੀਜ਼ਾਂ ਵੱਲ ਤਾਂ ਬੱਚੇ ਧਿਆਨ ਨਹੀਂ ਦਿੰਦੇ ਜੀ। ਮੈਂ ਜੇ ਅੱਜ ਆਪਾਂ ਸਰਵਾ ਕਰਦੇ ਹਾਂ ਆਪਣੇ ਮੋਹਾਲੀ ਜ਼ਿਲ੍ਹੇ ਜਾਂ ਰੋਪੜ ਜ਼ਿਲ੍ਹੇ ਦਾ, ਤਾਂ ਤੁਹਾਨੂੰ ਇੱਦਾਂ ਦੇ ਬੱਚੇ 5 ਜਾਂ 10 ਮਿਲੂਗੇ ਕੋ ਜਿਹੜੇ ਇਹ ਚੀਜ਼ਾਂ ਦੇ ਵਿੱਚ ਵੀ ਧਿਆਨ ਹੈਗਾ। ਨਹੀਂ ਤਾਂ ਬੱਚੇ ਫੈਸ਼ਨ ਪ੍ਰਸਤੀ ਕੰਨੀ ਧਿਆਨ ਆ ਜੀ ਅੱਜ ਕੱਲ੍ਹ। ਪਰ ਇਹ ਚੀਜ਼ ਸਾਡੇ ਘਰ 'ਚ ਹੋ ਰਹੀ, ਸਾਨੂੰ ਬੜਾ ਮਾਣ ਮਹਿਸੂਸ ਹੁੰਦਾ।
ਅੱਜ ਕੱਲ੍ਹ ਤਾਂ ਨਹੀਂ, ਕਾਫੀ ਕੁੜੀਆਂ ਰੀਲਾਂ ਵਾਲੇ ਪਾਸੇ ਨੂੰ ਗਈਆਂ ਹੋਈਆਂ ਬਿੱਲਾ ਜੀ, ਕਾਫੀ ਮਾਪਿਆਂ ਦੀ ਇੱਜ਼ਤ ਵੱਲ ਵੀ ਨਹੀਂ ਧਿਆਨ ਦਿੱਤਾ ਜਾਂਦਾ। ਉਹ ਰੀਲਾਂ ਬਣਾਉਂਦੀਆਂ ਜਿਹੜੀਆਂ ਮਾਂ-ਬਾਪ ਦੇਖ ਵੀ ਨਹੀਂ ਸਕਦੇ, ਰਿਸ਼ਤੇਦਾਰ ਵੀ ਨਹੀਂ ਦੇਖ ਸਕਦੇ। ਪਰ ਤੁਹਾਨੂੰ ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ ਕਿ ਜਿਹੜੀ ਬਿਨਾਂ ਇਸ ਤਰੀਕੇ ਨਾਲ ਅਸ਼ਲੀਲ ਵੀਡੀਓ ਬਣਾਏ ਬਿਨਾਂ ਜਿਹੜੀ ਹਿਨਾ ਲਗਾਤਾਰ ਨਾਮ ਨਾ ਖੱਟ ਰਹੀ ਹੈ ਆਪਣਾ?
ਦੇਖੋ, ਜਿਹੜਾ ਆਪਣਾ ਓਰੀਜਨਲ ਕਲਚਰ ਆ, ਉਹ ਸਭ ਤੋਂ ਪਹਿਲਾਂ ਇਹ ਹੈ ਕਿ ਵੀ ਸਾਂਭ ਕੇ ਰੱਖਿਆ ਹੋਇਆ। ਨਹੀਂ, ਅੱਜ ਦੇ ਮਾਹੌਲ 'ਚ ਕੋਈ ਚੀਜ਼ ਇੱਦਾਂ ਸਾਂਭ ਕੇ ਨਹੀਂ ਰੱਖਦਾ ਜੀ। ਨਾ ਤੁਹਾਨੂੰ ਇਹ ਹਰੇਕ ਘਰ 'ਚ ਮਿਲੇਗੀ ਚੀਜ਼। ਦਾਦੀ ਜੀ ਕਾ ਪਿਆਰ, ਉਹਦੇ ਮੰਮੀ ਡੈਡੀ ਦਾ ਪਿਆਰ, ਕਿ ਇਹ ਚੀਜ਼ਾਂ ਫੋਰਸ ਕਰਦੀਆਂ ਜੀ ਬੰਦੇ ਨੂੰ ਕਿ ਆਪਾਂ ਆਪਣੇ ਬੇਟੇ ਨੂੰ, ਬੱਚੀ ਨੂੰ ਕਿੱਧਰ ਲੈ ਕੇ ਜਾਣਾ, ਚਾਹੇ ਬੇਟਾ ਵੀ ਹੋਏ ਅੱਜ ਕੱਲ੍ਹ, ਕਿ ਇਹ ਚੀਜ਼ ਆਪਾਂ ਬੇਟੇ ਬਾਰੇ ਵੀ ਦੇਖਣਾ ਕਿ ਸਾਡਾ ਕਲਚਰ ਕਿੱਦਾਂ ਜੀ, ਕਿ ਕਲਚਰ ਸਾਂਭੇਂਗੇ ਆਪਾਂ ਆਪਣਾ ਤਾਂ ਪੰਜਾਬ ਦਾ ਅੱਜ ਕੱਲ੍ਹ ਨਾਂ ਬਹੁਤ ਖਰਾਬ ਹੋ ਰਿਹਾ, ਨਸ਼ੇ ਦੇ ਵਿੱਚ ਵੀ ਖਰਾਬ ਹੋ ਰਿਹਾ, ਰੀਲਾਂ ਦੇ ਵਿੱਚ ਵੀ ਖਰਾਬ ਹੋ ਰਿਹਾ। ਪਰ ਇਹ ਬਹੁਤ ਕੁਛ ਮਾਂ ਬਾਪ 'ਤੇ ਡਿਪੈਂਡ ਕਰਦਾ ਕਿ ਆਪਣੇ ਘਰ 'ਚ ਆਪਾਂ ਬੱਚੇ ਨੂੰ ਕਿੱਦਾਂ ਦੀ ਤਲੀਮ ਦੇ ਰਹੇ। ਅਤੇ ਇਹ ਸਾਡੀ ਧੀ ਰਾਣੀ ਨੇ ਤਾਂ ਇਹ ਚੀਜ਼ ਸਾਬਤ ਕਰਤੀ ਕਿ ਵਾਕਈ ਬੱਚਿਆਂ ਦਾ ਜੇ ਮਨ ਮਾਂ ਬਾਪ ਵੱਲੋਂ, ਦਾਦਾ ਦਾਦੀ ਵੱਲੋਂ, ਰਿਸ਼ਤੇਦਾਰਾਂ ਵੱਲੋਂ ਮੋੜਿਆ ਜਾਏਗਾ ਤਾਂ ਉਹ ਇਹ ਚੀਜ਼ਾਂ ਨੂੰ ਕਰ ਸਕਦੇ ਆ। ਫੈਸ਼ਨ ਪ੍ਰਸਤੀ ਨੂੰ ਛੱਡ ਕੇ ਆਪਣੇ ਪੰਜਾਬੀ ਕਲਚਰ 'ਚ ਆਪਣੇ ਦੇਖੋ, ਮੈਂ ਇੱਕ ਲਾ ਕੇ ਗੱਲ ਨਹੀਂ ਕਰਦਾ ਕਿ ਮੈਂ ਓਰੀਜਨਲ ਤੌਰ 'ਤੇ ਇਹ ਦਾਅਵੇ ਨਾਲ ਕਹਿ ਸਕਦਾ ਕਿ ਜੋ ਫੋਰਨ ਦਾ ਕਲਚਰ ਆ ਉਹ ਆਪਣੇ ਇੰਡੀਆ 'ਚ ਆ ਰਿਹਾ, ਕਿ ਜਿਹੜਾ ਇੰਡੀਆ ਦਾ ਕਲਚਰ ਆ ਉਹ ਫੋਰਨ 'ਚ ਫੋਲੋ ਹੋ ਰਿਹਾ। ਮੈਂ ਪਿਛਲੀ ਵਾਰ ਮੇਰਾ ਗੁਜਰਾਤ ਜਾਣ ਦਾ ਚੱਕਰ ਲੱਗਿਆ, ਮੈਂ ਉੱਥੇ ਕੱਪੜਾ ਮਾਰਕੀਟ ਆ ਬਹੁਤ ਬੜੀ, ਅਤੇ ਗਾਣੇ ਫਿਲਮਾਂ ਸ਼ੂਟ ਹੁੰਦੀਆਂ, ਉੱਥੋਂ ਤੋਂ ਬੜੇ ਬੜੇ ਕੱਪੜੇ ਆਉਂਦੇ, ਡਰੈਸਾਂ ਆਉਂਦੀਆਂ। ਅਤੇ ਉਹਨਾਂ ਨੇ ਉੱਥੇ ਨਾ ਸ਼ੋਰੂਮਾਂ ਦੇ ਵਿੱਚ ਲਿਖ ਕੇ ਲਗਾਇਆ ਵਾ ਸੀ ਕਿ ਇਹ ਫੋਰਨ ਦੇ ਲਈ ਬੁੱਕ ਕੀਤਾ ਹੋਇਆ ਹੈ, ਅੰਗਰੇਜ਼ਾਂ ਨੇ ਬੁੱਕ ਕੀਤਾ, ਕਿ ਕੋਈ ਯੂਕੇ ਬੁੱਕ ਕਰ ਰਿਹਾ ਕੋਈ। ਫਿਰ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਇਹ, ਕਹਿੰਦਾ ਜੀ ਉਹ ਅੱਜ ਕੱਲ੍ਹ ਇੰਨਾ ਉੱਥੇ ਕਲਚਰ ਬਦਲ ਗਿਆ ਕਿ ਉਹ ਸਾਡੇ ਪੰਜਾਬੀ ਪਹਿਰਾਵੇ ਨੂੰ, ਆਪਣੇ ਇੰਡੀਅਨ ਪਹਿਰਾਵੇ ਨੂੰ ਉਹ ਲੁੱਕ ਦੇ ਰਹੇ ਹੈ। ਉਹ ਕਹਿੰਦੇ ਆ ਵੀ ਹਾਂ, ਅਸੀਂ ਇਹ ਪਹਿਰਾਵੇ ਦੇ ਵਿੱਚ ਵਿਆਹ ਕਰੂੰਗੇ। ਸ਼ੇਰਵਾਨੀਆਂ ਗੋਰਿਆਂ ਖਾਤਰ ਰੱਖੀਆਂ ਹੋਈਆਂ ਜੀ, ਜਿਹੜੀ ਉੱਥੇ ਦੀਆਂ ਗੋਰੀਆਂ ਉਹ ਲਹਿੰਗੇ ਪਾ ਰਹੀਆਂ ਜੀ, ਅਤੇ ਸਾਡਾ ਇੰਡੀਅਨ ਕਲਚਰ ਬੈਕ ਮੁੜ ਰਿਹਾ, ਉਹਨਾਂ ਵਾਲਾ ਲੈ ਰਹੇ ਆ ਜੀ ਕਿ ਅਸੀਂ ਉਹਨਾਂ ਦਾ ਕਲਚਰ ਲਈਏ ਜੀ। ਪਰ ਮੈਨੂੰ ਬਹੁਤ ਹੈਰਾਨੀ ਹੋਈ ਕਿ ਆਪਾਂ ਆਪਣਾ ਕਲਚਰ ਛੱਡ ਰਹੇ ਹਾਂ, ਆਪਾਂ ਉਹ ਕਿ ਉਹ ਸਾਡਾ ਕਲਚਰ ਗੋਰੇ ਐਕਸੈਪਟ ਕਰ ਰਹੇ ਆ ਜੀ। ਇਹ ਬਹੁਤ ਬੜੀ ਗੱਲ ਆ, ਇਹ ਸੋਚਣ ਵਾਲੀ ਵੀ ਗੱਲ ਆ ਕਿ ਆਪਣੇ ਪਰਿਵਾਰ 'ਚ, ਆਪਣੇ ਆਲੇ ਦੁਆਲੇ ਆਪਾਂ ਕਿੱਦਾਂ, ਇਹ ਹੋਰ ਬੱਚਿਆਂ ਨੂੰ ਵੀ ਸੇਧ ਲੈਣੀ ਚਾਹੀਦੀ ਆ। ਤੁਸੀਂ ਦੇਖੋ, ਵੀਡੀਓ ਪਾਉਂਗੇ, ਬੰਦੇ ਸ਼ੇਅਰ ਕਰੂੰਗੇ ਅੱਗੇ ਤੇ ਅੱਗੇ, ਕਿ ਮੈਂ ਉਹ ਦਰਸ਼ਕਾਂ ਨੂੰ ਵੀ ਅਪੀਲ ਕਰਦਾ ਕਿ ਆਪਾਂ ਨੂੰ ਇਹ ਚੀਜ਼ ਆਪਣੇ ਉੱਤੇ ਵੀ ਡਿਪੈਂਡ ਕਰੇ ਕਿ ਆਪਾਂ ਅਪਣਾਈਏ ਇਸ ਚੀਜ਼ ਨੂੰ, ਜੋ ਸਾਡੀ ਧੀ ਰਾਣੀ ਕਰ ਰਹੀ ਆ, ਕਿ ਇਹ ਮਨ ਦੇ ਨਾਲ। ਦੇਖੋ, ਪਹਿਲਾਂ ਹੁੰਦਾ ਸੀ ਕਿ ਕੋਈ ਵੀ ਚੀਜ਼ ਰੱਬ ਵੱਲੋਂ ਧੁਰ ਤੋਂ ਆ ਰਹੀ ਚੀਜ਼ ਕਿ ਉਹ ਬਣਾ ਰਹੇ ਆ, ਕਿ ਅਸੀਂ ਤਾਂ ਬੱਚੀ 'ਚ ਰੱਬ ਹੀ ਸਮਝਦੇ ਹਾਂ ਕਿ ਆਪਾਂ ਫੋਟੋ ਆਪਣੀ ਦਿਖਾਈ ਤੇ ਤੁਹਾਨੂੰ ਸ਼ਾਮ ਤੱਕ ਉਹ ਪੇਂਟਿੰਗ ਰੂਪ 'ਚ ਆ ਜਾਏਗੀ। ਉੱਦਾਂ ਤਾਂ ਬਥੇਰੇ ਡਿਜੀਟਲ ਕੈਮਰੇ ਆ ਗਏ, ਬਹੁਤ ਤਰੱਕੀ ਹੋ ਗਈ, ਉਹ ਤਾਂ 2 ਮਿੰਟ 'ਚ ਫੋਟੋ ਖਿੱਚ ਕੇ ਤੁਹਾਡੇ ਕੋਲ ਫੜਾ ਦੇਣੀ। ਇੱਕ ਹੱਥ ਨਾਲ ਕਾਰਾਗਰੀ ਕਰਕੇ ਬਣਾਉਣੀ, ਇਹ ਤਾਂ ਬਹੁਤ, ਇਹ ਰੂਹ ਦੀ ਉਹ ਗੱਲ ਸਮਝ ਲਓ ਜੀ, ਇਹ ਤਾਂ ਰੱਬ ਤੋਂ ਪਰੇ ਦੀ ਗੱਲ ਆ, ਮਨ ਦੀ ਗੱਲ ਆ ਕਿ ਮਨ ਦੇ ਵਿੱਚ ਕਿਸ ਤਰ੍ਹਾਂ ਵਸਾ ਲੈਂਦੀ ਇਹ। ਮੈਂ ਬਹੁਤ, ਜਿਸ ਦਿਨ ਦਾ ਮੈਨੂੰ ਇਹ ਚੀਜ਼ ਪਤਾ ਲੱਗੀ ਹੈ ਕਿ ਮੈਂ ਬਹੁਤ ਕੋਸ਼ਿਸ਼ ਕੀਤੀ ਕਿ ਮੈਂ ਦੇਖਾਂ ਵੀ ਸਾਹਮਣੇ ਵਾਲੇ ਦੀ ਫੋਟੋ ਮੇਰੇ ਅੰਦਰ ਕਿੰਨੀ ਕੁ ਦੇਰ ਟਿਕੇਗੀ। ਮੈਨੂੰ ਤਾਂ ਜੀ ਉਹੀ ਜੂਸ ਦੇ ਗਲਾਸ ਦਿਖਣ ਲੱਗ ਜਾਂਦੇ ਆ, ਮੈਨੂੰ ਸਾਹਮਣੇ ਵਾਲੇ ਦੀ ਫੋਟੋ ਨਹੀਂ ਦਿਖਦੀ ਹੈਗੀ। ਮੈਂ ਸੋਚ ਕੇ ਦੇਖਿਆ ਮੈਂ ਬਹੁਤ ਕੁਛ ਵੀ ਹਾਂ ਮੈਨੂੰ ਦਿਖੇ ਇਹ ਚੀਜ਼, ਪਰ ਨਹੀਂ, ਮੈਨੂੰ ਆਪਣੇ ਅੰਦਰ ਮਹਿਸੂਸ ਨਹੀਂ ਹੋਈ। ਮੈਨੂੰ ਥੋੜ੍ਹੀ ਦੇਰ ਬਾਅਦ ਡਿਸਟਰਬ ਹੋ ਗਈ। ਪਰ ਇਹ ਆਪਣੇ ਆਪ ਨੂੰ ਮੈਂਸ਼ਨ ਕਿਸ ਤਰ੍ਹਾਂ ਕਰ ਲੈਂਦੀ ਆ ਕਿ ਵੀ ਮੈਂ ਇਹ ਚੀਜ਼ ਐਦਾਂ ਕਰਨੀ ਆ। ਤੇ ਮੈਂ ਇਹਨੂੰ ਕਈ ਵਾਰ ਹਾਸੇ ਠੱਠੇ 'ਚ ਪੁੱਛਿਆ ਵੀ ਹੈ ਕਿ ਤੈਨੂੰ ਕੋਈ, ਜਦੋਂ ਤੂੰ ਇਹ ਚੀਜ਼ ਕਰਦੀ ਆ, ਰੂਹ 'ਤੇ ਉਤਾਰ ਕੇ ਅੱਗੇ ਕਰਦੀ ਆ, ਇਸ ਤਰ੍ਹਾਂ ਬਣਾਉਂਦੀ ਆ ਪੇਂਟਿੰਗ, ਕਿ ਤੇਰੇ ਮਨ 'ਚ ਘਰ ਦਾ ਖਿਆਲ, ਤੇਰਾ ਬਾਪੂ ਤੰਦੂਰ 'ਚ ਰੋਟੀਆਂ ਲਾਉਂਦਾ ਜਾਂ ਮੰਮੀ ਸਿਲਾਈ ਕਰਦੀ, ਇਹ ਚੀਜ਼ਾਂ ਵੀ ਤੈਨੂੰ ਕਿੱਦਾਂ ਤੂੰ ਮੈਂਸ਼ਨ ਕਰ ਲੈਂਦੀ ਆ? ਵੀ ਮੈਨੂੰ ਤਾਂ ਇਹ ਪਰੇ ਹੀ ਲੱਗਦਾ ਕਿ ਇਹ ਕੁਦਰਤ ਕੰਨੀ ਤੇ ਰੱਬ ਵੱਲੋਂ ਹੀ ਹੈ ਇਹ ਵੀ ਚੀਜ਼। ਨਹੀਂ ਦੇਖੋ, ਲਾਗ ਸਿਲਾਈ ਹੋ ਰਹੀ, ਹੋਰ ਹੋ ਰਿਹਾ, ਆਵਾਜ਼ ਆ ਰਹੀ ਕਿ ਡਿਸਟਰਬ, ਉਸ ਟਾਈਮ ਇਹਦੇ ਮਨ 'ਚ ਕੁਛ ਨਹੀਂ। ਇਹਨੇ ਮੇਰੀ ਗੱਲ ਵੀ ਸਾਂਝੀ ਕੀਤੀ ਕਿ ਵੀ ਫੁੱਫੜ ਜੀ, ਮੈਨੂੰ ਐਦਾਂ ਮਹਿਸੂਸ ਦਿੰਦਾ ਕਿ ਮੈਨੂੰ ਉਹ ਚੀਜ਼ਾਂ ਦਿਖਦੀਆਂ ਨਹੀਂ। ਉਹ ਮੈਂ ਕਿਹਾ, ਰੂੰ ਸੁੱਟਦੀ ਕੰਨਾਂ ਦੇ? ਕਹਿੰਦੀ ਨਹੀਂ, ਮੈਨੂੰ ਆਟੋਮੈਟਿਕਲੀ ਨਹੀਂ, ਮੈਂ ਕੰਨ ਚਾਹੇ ਖੁੱਲ੍ਹੇ ਚਾਹੇ ਅੱਖਾਂ ਖੁੱਲ੍ਹੀਆਂ, ਕਿ ਮੈਂ ਉਹ ਚੀਜ਼ ਦਿਖੀ ਜਾਊਗੀ, ਚਾਹੇ ਮੇਰੇ ਲਾਗ ਢੋਲ ਵਜਾਈ ਜਾਓ ਤੁਸੀਂ, ਮੈਨੂੰ ਉਹ ਸਾਹਮਣੇ ਵਾਲਾ ਫੋਕਸ ਦਿਖ ਰਿਹਾ ਕਿ ਮੈਂ ਉਹ ਫੋਕਸ ਕਰਨਾ, ਮੈਨੂੰ ਹੋਰ ਕੁਛ ਨਹੀਂ ਸੁਣਦਾ ਉਸ ਟਾਈਮ, ਨਾ ਟੀਵੀ ਸੁਣਦਾ, ਚਾਹੇ ਮੇਰੀ ਮੰਮੀ ਨੇ ਕਹਿੰਦੀ ਉੱਚੀ ਉੱਚੀ LCD ਵੀ ਚਲਾ ਕੇ ਦੇਖ ਲਈ, ਪੰਜਾਬੀ ਗਾਣੇ ਵੀ ਛੱਡ ਕੇ ਦੇਖ ਲਏ, ਪਰ ਮੇਰਾ ਧਿਆਨ ਭਟਕਦਾ ਨਹੀਂ, ਮੇਰਾ ਧਿਆਨ ਉੱਥੇ ਹੀ ਵੱਜੂਗਾ। ਫਿਰ ਉਹ ਮੈਨੂੰ ਮੇਰੀ ਮੰਮੀ ਪੁੱਛਦੀ ਵੀ ਹੈ, ਮੇਰੇ ਡੈਡੀ ਵੀ ਪੁੱਛਦਾ, ਤੂੰ ਇੰਨੇ ਉਹਦੇ 'ਚ ਕਿੱਦਾਂ ਕਰ ਲੈਂਦੀ ਹੈ ਇਹ ਚੀਜ਼? ਅਸੀਂ ਤੈਨੂੰ ਡਿਸਟਰਬ ਕਰਦੇ ਹਾਂ, ਪਰ ਫੇਰ ਵੀ ਤੂੰ ਫੇਰ ਉਹ ਚੀਜ਼ ਬਣਾ ਰਹੀ।
ਹੀਨਾ ਨੇ ਇੱਕ ਮੇਰੀ ਵੀ ਫੋਟੋ ਬਣਾਈ ਹੈ, ਮੈਂ ਉਹ ਆਪਣੇ ਦਰਸ਼ਕਾਂ ਨੂੰ ਦਿਖਾਉਣਾ ਚਾਹੁੰਦਾ ਕਿ ਕਿੰਨੀ ਸੋਹਣੀ ਤਸਵੀਰ ਹੈ। ਹੀਨਾ, ਇਹ ਮੇਰੀ ਫੋਟੋ?
ਹਾਂਜੀ ਸਰ।
ਕਿੰਨਾ ਸਮਾਂ ਲੱਗਿਆ?
ਇਹਦੇ 'ਤੇ ਲੱਗ ਗਿਆ ਇੱਕ ਹਫ਼ਤਾ।
ਇੱਕ ਹਫ਼ਤਾ ਲੱਗ ਗਿਆ। ਬੜੇ ਤੁਸੀਂ, ਮੈਂ ਦੇਖਿਆ ਕਿ ਰੰਗੇ ਭਰਤੇ ਇਹਦੇ 'ਚ ਤੁਸੀਂ। ਆਹ ਦੇਖੋ ਕਿ ਆਹ ਹੀਨਾ ਨੇ ਤਸਵੀਰ ਬਣਾ ਕੇ ਦਿੱਤੀ ਹੈ, ਤਾਂ ਇੱਕ ਤਰ੍ਹਾਂ ਦੀ ਜਾਨ ਹੀ ਪਾ ਦਿੱਤੀ ਤਸਵੀਰ ਦੇ ਵਿੱਚ। ਜਦੋਂ ਵੀ ਬੰਦਾ ਦੇਖਦਾ ਹੈ ਤਾਂ ਬੰਦੇ ਨੂੰ ਹੈਰਾਨ ਹੋ ਜਾਂਦਾ ਹੈ। ਮੈਂ ਹੁਣ ਦੇਖ ਕੇ ਹੈਰਾਨ ਹੋ ਗਿਆ ਕਿ ਮੈਂ ਇੰਨਾ ਖੂਬਸੂਰਤ ਹੈ ਤਾਂ ਨਹੀਂ ਜਿੰਨਾ ਹੀਨਾ ਨੇ ਬਣਾ ਤਾ। ਇਹ ਬਹੁਤ ਦੇਖੋ ਕਿ ਆਹ ਚੀਜ਼ ਤਾਂ ਬਹੁਤ ਸੋਹਣੀ ਹੈ। ਤਾਂ ਇਹ ਤਸਵੀਰ ਦਿਖਾ ਦਿੰਦੇ ਹਾਂ ਇਹਨਾਂ ਦੇ ਹੱਥ ਤੋਂ ਜਿਹੜੀ ਮੈਨੂੰ ਮਿਲੀ ਹੈ। ਤਾਂ ਤੁਸੀਂ ਦੇਖੋ ਕਿ ਬਾਰ-ਬਾਰ ਬੰਦਾ ਸੋਚਦਾ ਹੈ ਕਿ ਇਸ ਤਰੀਕੇ ਦੀ ਪੇਂਟਿੰਗ ਅਗਰ ਸਾਡੀ ਬਣੇ ਤਾਂ ਇਹਨਾਂ ਦੇ ਵਿੱਚ ਇਹ ਹੁਨਰ ਹੈ ਜਿਹੜੇ ਬੰਦੇ ਦੇ ਬੈਠੇ ਬੈਠੇ ਇਸ ਤਰੀਕੇ ਦੀ ਫੋਟੋ ਬਣਾ ਕੇ ਤਿਆਰ ਕਰ ਦਿੰਦੀ ਹੈ, ਤਾਂ ਬੰਦਾ ਰੀਅਲ ਨਾਲੋਂ ਵੀ ਜ਼ਿਆਦਾ ਤਸਵੀਰ ਦੇ ਵਿੱਚ ਸੋਹਣਾ ਬਣਾ ਦਿੰਦੀ ਹੈ ਹੀਨਾ। ਹੀਨਾ, ਇਹ ਕੀ ਚੱਕਰ ਹੈ? ਸਾਡੇ ਤਾਂ ਇੰਨਾ ਹੀ, ਮੈਂ ਤਾਂ ਇੰਨਾ ਸੋਹਣਾ ਹੈ ਵੀ ਨਹੀਂ।
ਸਰ, ਜਿਸ ਤਰੀਕੇ ਨਾਲ ਮੇਰੇ ਮਾਈਂਡ ਸੈਟ 'ਚ ਬੈਠੀ ਹੁੰਦੀ ਹੈ ਪਿਕਚਰ, ਮੈਂ ਉਹਨੂੰ ਥੋੜ੍ਹਾ ਲਾਈਕ ਇਮੇਜ ਰੈਜ਼ੋਲਿਊਸ਼ਨ ਕਰਕੇ ਪਾਉਂਦੀ ਹਾਂ ਕਿ ਹਾਂ, ਦੂਜੇ ਬੰਦੇ ਨੂੰ ਦੇਖਣ 'ਚ ਵਧੀਆ ਲੱਗੇ ਉਹ।
ਕਿਤੇ ਪਛਤਾਵਾ ਤਾਂ ਨਹੀਂ ਹੋਇਆ ਜਦ ਮੈਂ ਤੁਹਾਡੇ ਘਰ ਐਂਟਰ ਹੋਇਆ ਕਿ ਓਹੋ, ਮੈਂ ਇੰਨਾ ਸੋਹਣਾ ਬਣਾ ਬੈਠੀ, ਬੰਦਾ ਤਾਂ ਇੰਨਾ ਸੋਹਣਾ ਹੈ ਹੀ ਨਹੀਂ?
ਜੀ ਨਹੀਂ, ਬਿਲਕੁਲ ਵੀ ਨਹੀਂ, ਇੱਦਾਂ ਤਾਂ ਨਹੀਂ ਹੋਇਆ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਆਹ ਬੜੀ ਸੋਹਣੀ ਪੇਂਟਿੰਗ ਅੱਜ ਮੈਨੂੰ ਗਿਫਟ ਕਰ ਰਹੇ ਹੋ?
ਹਾਂਜੀ ਸਰ।
ਕਿ ਆਹ ਗਿਫਟ ਜਿਹੜੀ ਹੀਨਾ ਕਰ ਰਹੀ ਹੈ, ਬਹੁਤ ਸੋਹਣੀ ਤਸਵੀਰ ਬਣਾਈ ਹੈ ਤੇ ਅਸੀਂ ਬਹੁਤ ਹੀ ਧੰਨਵਾਦ ਕਰਦੇ ਹਾਂ ਤੁਹਾਡਾ, ਤੁਸੀਂ ਮਿਹਨਤ ਕੀਤੀ ਇੰਨੀ, ਹੈ ਨਾ। ਤਾਂ ਬਿਲਕੁਲ ਇਹ ਜਿੰਨੇ ਦਰਸ਼ਕ ਸਾਡੇ ਦੇਖ ਰਹੇ ਨੇ, ਤਾਂ ਇਹ ਧੀਆਂ ਨੇ ਜਿਹੜੀਆਂ ਅੱਗੇ ਇਸ ਤਰੀਕੇ ਦੇ ਹੁਨਰ ਲੈ ਕੇ ਅੱਗੇ ਜਾ ਰਹੀਆਂ ਨੇ। ਤਾਂ ਉਮੀਦ ਕਰਦੇ ਹਾਂ ਤੁਸੀਂ ਵੀ ਅੱਗੇ ਆਪਣੇ ਬੱਚਿਆਂ ਨੂੰ ਇਹਨਾਂ ਵਰਗੇ ਜਿਹੜੇ ਹੁਨਰ ਨੇ ਸਿਖਾਓ। ਪੁਰਾਣੇ ਜਿਹੜੇ ਹੁਨਰ ਨੇ ਉਹ ਖਤਮ ਹੁੰਦੇ ਜਾ ਰਹੇ ਨੇ, ਸੋਸ਼ਲ ਮੀਡੀਆ ਵਾਲੇ ਹੁਨਰ ਜਿਹੜੇ ਜ਼ਿਆਦਾ ਅੱਜ ਕੱਲ੍ਹ ਬੱਚੇ ਅਪਣਾ ਰਹੇ ਨੇ, ਪਰ ਇਹ ਪੇਂਟਿੰਗ ਹੈ, ਖੇਡਾਂ ਨੇ, ਉਹਨਾਂ ਵੱਲ ਜੋੜਿਆ ਜਾਵੇ। ਜਿਹੜੀਆਂ ਮਾਪਿਆਂ ਦੀ ਧੀਆਂ ਨੇ, ਮਾਪੇ ਨੇ, ਹੀਨਾ ਦੇ ਪਰਿਵਾਰ ਤੋਂ, ਹੀਨਾ ਤੋਂ ਇਹ ਸੇਧ ਲੈਣੀ ਚਾਹੀਦੀ ਹੈ ਕਿ ਜਿਵੇਂ ਇਹਨਾਂ ਨੇ ਆਪਣੇ ਪਰਿਵਾਰ ਨੂੰ ਗਰੀਬੀ ਰੇਖਾ ਤੋਂ ਸ਼ੁਰੂ ਕਰਕੇ ਉਸ ਤੋਂ ਬਾਅਦ ਜਾ ਕੇ ਕਿਵੇਂ ਹੁਣ ਅਮੀਰੀ ਵੱਲ ਵਧ ਰਹੇ ਨੇ। ਅਮੀਰ ਉਹੀ ਹੁੰਦਾ ਹੈ ਜਿਸਦੇ ਘਰ ਇੱਜ਼ਤ ਹੁੰਦੀ ਹੈ, ਜਿਸ ਪਰਿਵਾਰ ਦੇ ਵਿੱਚ ਬੱਚੇ ਮਾਂ-ਬਾਪ ਦਾ ਕਹਿਣਾ ਮੰਨਦੇ ਹੋਣ, ਦੂਜੇ ਪਾਸੇ ਪਰਿਵਾਰ ਮਿਹਨਤ ਵਾਲਾ ਹੋਵੇ। ਤਾਂ ਇਸ ਤਰੀਕੇ ਨਾਲ ਇਹ ਹੀਨਾ ਦੀ ਸਟੋਰੀ ਤੁਹਾਨੂੰ ਦਿਖਾਈ ਹੈ। ਤੁਸੀਂ ਵੀ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਹੋਰ ਲੋਕਾਂ ਤੱਕ ਵੀ ਇਹ ਚੰਗਾ ਮੈਸੇਜ, ਚੰਗੀ ਸਟੋਰੀ ਪਹੁੰਚ ਸਕੇ, ਪਤਾ ਲੱਗ ਸਕੇ ਕਿ ਧੀਆਂ ਪੰਜਾਬ ਦੇ ਵਿੱਚ ਉਹ ਵੀ ਨੇ ਜਿਹੜੀਆਂ ਬਿਨਾਂ ਰੀਲਾਂ ਬਣਾਏ ਤੋਂ, ਬਿਨਾਂ ਕੋਈ ਇਸ ਤਰੀਕੇ ਦੇ ਕੱਪੜੇ ਪਾਏ ਤੋਂ ਅੱਜ ਵੀ ਮਾਪਿਆਂ ਦੀ ਇੱਜ਼ਤ ਬਣਾ ਕੇ ਰੱਖ ਰਹੀਆਂ ਨੇ। ਇਹੀ ਪੰਜਾਬ ਹੈ, ਇਹੀ ਪੰਜਾਬ ਨੂੰ ਹੋਣਾ ਚਾਹੀਦਾ ਹੈ। ਤਾਂ ਆਉਣ ਵਾਲੇ ਦਿਨਾਂ 'ਚ ਦੇਖਦੇ ਹਾਂ ਕਿੰਨਾ ਕੁ ਪੰਜਾਬ ਇਸ ਗੰਦਮੰਦ ਤੋਂ, ਇਸ ਅਸ਼ਲੀਲ ਵੀਡੀਓ ਤੋਂ ਕਿਨਾਰਾ ਕਰਦਾ, ਕਿੰਨੇ ਕੁ ਲੋਕ ਕਿਨਾਰਾ ਕਰਦੇ ਨੇ। ਤੁਹਾਨੂੰ ਸਮਾਂ ਦੱਸੇਗਾ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।